ਸਤਿ ਸ਼੍ਰੀ ਅਕਾਲ ਜੀ, Dhart Suhaavi ਦੇ ਨਵੇਂ ਵੀਡੀਓ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ Winnipeg ਦੇ ਵਿੱਚ ਖੜ੍ਹੇ ਹਾਂ। ਪਿਛਲੇ ਸਮਿਆਂ ਦੇ ਵਿੱਚ ਸਾਨੂੰ ਕਾਫੀ ਸਵਾਲ ਆਏ ਆ ਕਿ ਤੁਸੀਂ ਫਸਲਾਂ ਬਾਰੇ ਤਾਂ ਬਹੁਤ ਦੱਸਤਾ, ਪਰ ਜਿਹੜੀਆਂ ਸਬਜ਼ੀਆਂ ਉਗਾਉਂਦੇ ਆਪਾਂ Canada ਦੇ ਵਿੱਚ ਖਾਸ ਕਰਕੇ, ਉਹਨਾਂ ਬਾਰੇ ਗੱਲਬਾਤ ਹੋਣੀ ਚਾਹੀਦੀ ਹੈ। ਮੈਨੂੰ ਅਕਸਰ ਸਵਾਲ ਆਉਂਦੇ ਆ ਕਿ ਕੋਈ ਕੀੜਾ ਮਕੌੜਾ ਪੈ ਗਿਆ ਜਾਂ ਕੋਈ ਬਿਮਾਰੀ ਪੈ ਗਈ ਹੈ ਜਾਂ ਕੋਈ ਚੀਜ਼ ਚੱਜ ਨਾਲ ਨਹੀਂ ਹੋ ਰਹੀ ਹੈ ਨਾ। ਤਾਂ ਫਿਰ ਅਸੀਂ ਅੱਜ ਦਾ ਜਿਹੜਾ ਵੀਡੀਓ ਹੈਗਾ ਅਸੀਂ ਸਬਜ਼ੀਆਂ ਦੇ ਉੱਪਰ ਰੱਖਿਆ ਇਹਨੂੰ। ਇਹ Winnipeg ਦੇ ਵਿੱਚ ਇੱਕ ਪਰਿਵਾਰ ਹੈ, ਉਹ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਸਬਜ਼ੀਆਂ ਕਰਦਾ ਹੈ। ਉਹਨਾਂ ਕੋਲ ਕੀ ਕੀ ਹੈ, ਕਿਵੇਂ ਕਰਦੇ ਨੇ, ਉਹ ਗੱਲਾਂ ਪਤਾ ਕਰਾਂਗੇ। ਤੁਸੀਂ ਵੀ ਸਾਨੂੰ ਆਪਣੇ ਜਿਹੜੇ ਤਜਰਬੇ ਆ ਉਹ ਕਮੈਂਟਸ ਦੇ ਵਿੱਚ ਸ਼ੇਅਰ ਕਰਨੇ ਆ। ਸੋ ਆਓ ਪਹਿਲਾਂ ਮੈਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਣਾ ਹੈ ਉਸ ਪਰਿਵਾਰ ਨਾਲ, ਤੇ ਫਿਰ ਆਪਾਂ ਕਰਾਂਗੇ ਸਬਜ਼ੀਆਂ ਤੇ ਗੱਲਬਾਤ। ਸੋ ਮੇਰੇ ਨਾਲ ਖੜੇ ਨੇ ਵਿਸ਼ਵਜੀਤ ਜੀ। ਸੋ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ। ਤੁਹਾਡਾ ਸਾਡੇ ਸਾਰੇ ਪਰਿਵਾਰ ਵੱਲੋਂ ਤੇ Dhart Suhaavi ਦੇ ਸਾਰੇ ਫੈਨਸ ਦਾ ਹਨਾ, ਸਾਰੇ ਪਰਿਵਾਰ ਦਾ ਧੰਨਵਾਦ, ਤੁਸੀਂ ਆਏ ਸਰ।
ਹਾਂਜੀ, ਸੋ ਵਿਸ਼ਵਜੀਤ ਜਿਹੜੇ Winnipeg 'ਚ ਰਹਿੰਦੇ ਨੇ ਸੱਜਣ ਮਿੱਤਰ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ ਕਿ ਕੌਣ ਨੇ। ਇਹ ਕਾਫੀ ਸੋਸ਼ਲ ਜਿਹੜੇ ਵਰਕ ਨਾਲ ਜੁੜੇ ਹੋਏ ਨੇ, ਬਲੱਡ ਡੋਨੇਸ਼ਨ ਦੇ ਵਿੱਚ ਕਮਿਊਨਿਟੀ ਨੂੰ ਇਹ ਕਾਫੀ ਲੀਡ ਕਰਦੇ ਨੇ। ਇਸ ਤੋਂ ਬਿਨਾਂ ਜਿੱਥੇ ਕਿਤੇ ਵੀ ਕਲੀਨਿੰਗ ਦੀਆਂ ਜਿਹੜੀਆਂ ਹੈਗੀਆਂ ਨੇ ਐਫਰਟਸ ਨੇ, ਸਟਰੀਟ ਕਲੀਨਿੰਗ ਦੀ ਗੱਲ ਕਰੀਏ ਜਾਂ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਸੇਵਾ ਦੀ ਗੱਲ ਕਰੀਏ, ਇਹ ਅਕਸਰ ਐਕਟਿਵ ਹੁੰਦੇ ਨੇ, ਲੀਡ ਕਰਦੇ ਨੇ। ਪਰ ਅੱਜ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਸਬਜ਼ੀਆਂ ਦੀ।
ਠੀਕ ਹੈ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਆਹ ਕੁੱਜੇ 'ਚ ਸਮੁੰਦਰ ਬੰਦ ਕੀਤਾ ਹੈ, ਵੀ ਥੋੜ੍ਹੀ ਜਿਹੀ ਜਗ੍ਹਾ ਤੇ ਬਹੁਤ ਕੁਝ ਲਾਇਆ।
ਹਾਂਜੀ ਹਾਂਜੀ
ਪਹਿਲਾਂ ਸਾਨੂੰ ਇਹ ਦੱਸੋ ਵੀ ਸਬਜ਼ੀਆਂ ਕਿਹੜੀਆਂ ਕਿਹੜੀਆਂ ਤੁਸੀਂ ਲਾਈ ਬੈਠੇ ਹੋ ਇਸ ਸਾਲ?
ਹਾਂਜੀ ਹਾਂਜੀ ਲਗਭਗ ਜੇ ਆਪਾਂ ਇਹਨਾਂ ਨੂੰ ਕਾਊਂਟ ਕਰ ਲਈਏ ਤਾਂ ਇੱਕ ਸੌ ਇੱਕੀ ਨੇ ਇਹ।
ਇੱਕ ਸੌ ਇੱਕੀ ਗਮਲੇ।
ਇਹ ਹਾਂ ਹਾਂ ਮੈਨੂੰ ਲੱਗਦਾ ਮੈਂ ਇੱਕ ਸੌ ਇੱਕੀ ਕਿੱਲਿਆਂ ਦੀ ਖੇਤੀ ਕਰੀ ਜਾਂਦਾ।
ਅੱਛਾ, ਇੱਕ ਗਮਲਾ ਇੱਕ ਕਿੱਲੇ ਵਾਲੀ ਗੱਲ ਆ ਤੁਹਾਡੀ।
ਇਹਦੇ ਵਿੱਚ ਕਾਫੀ ਵੈਰਾਈਟੀਆਂ ਬਾਈ, ਜਿਵੇਂ ਆਹ ਮਿਰਚਾਂ ਹੋ ਗਈਆਂ ਅਚਾਰੀ, ਇੱਧਰ ਸ਼ਿਮਲਾ ਮਿਰਚ ਹੋ ਗਈ,
ਹਾਂਜੀ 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 ਹਾਂਜੀ।
ਤੇ ਹਾਂਜੀ ਹਾਂਜੀ ਇੱਧਰ ਟਮਾਟਰ ਆ ਗਏ, ਆਹ ਆ ਗਏ ਆਪਣੇ ਕਰੇਲੇ,
ਆਹ ਟਮਾਟਰ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ। ਇਹ ਤੁਸੀਂ ਵਧੀਆ ਜਮਾ ਜਮਾ ਸਾਈਡ ਤੇ ਯੂਜ਼ ਕੀਤਾ।
ਹਾਂਜੀ ਗੇਂਦੇ ਆ ਗਏ, ਉਧਰ ਖੀਰੇ, ਹਾਂਜੀ ਹਾਂਜੀ ਆਹ ਸ਼ਿਮਲਾ ਮਿਰਚ ਆ ਗਈ।
ਹਾਂ, ਉਹ ਪਿੱਛੇ ਲੱਗੇ ਪਏ ਖੀਰੇ। ਹਾਂਜੀ ਹਾਂਜੀ ਹਾਂਜੀ
ਤੇ ਆਹ ਆਪਾਂ ਮਿਰਚਾਂ ਵੱਧ ਲਾਈਆਂ ਕਿਉਂਕਿ ਇਹ ਆਪਾਂ ਨੂੰ ਨਾ ਸਾਰਾ ਸਾਲ ਚੱਲੀ ਜਾਂਦੀ ਰਹਿੰਦੀਆਂ ਨਾ, ਤਾਂ ਇਹ ਚਾਰੀ ਮਿਰਚ ਆ ਗਈਆਂ।
ਹਾਂਜੀ ਹਾਂਜੀ। ਸੋ ਤੁਸੀਂ ਸਾਰਾ ਸਾਲ ਕਹਿੰਦੇ ਹੋ ਵੀ ਮਿਰਚਾਂ ਤੋੜ ਕੇ ਉਦੋਂ ਬਾਅਦ 'ਚ ਫਿਰ ਤੁਸੀਂ ਜਦੋਂ ਠੰਡ ਹੋ ਜਾਂਦੀ ਹੈ ਉਦੋਂ ਇਹਨਾਂ ਨੂੰ ਤੁਸੀਂ ਫਿਰ ਫਰੀਜ਼ ਕਰ ਲੈਂਦੇ ਹੋ ਜਾਂ?
ਹੂੰ ਹਾਂਜੀ ਬਾਈ, ਇਹ ਫਰੀਜ਼ ਹੋ ਜਾਂਦੀਆਂ, ਤੜਕੇ 'ਚ ਪਾਉਣੀਆਂ ਥੋੜ੍ਹੀ ਥੋੜ੍ਹੀ, ਦੋ ਕੱਢ ਲਈਆਂ, ਚਾਰ ਕੱਢ, ਹਾਂਜੀ ਅਚਾਰ ਵੀ ਪੈ ਜਾਂਦਾ ਇਹਨਾਂ ਦਾ।
ਠੀਕ ਹੈ, ਫਿਰ ਠੰਡ ਦੇ ਵਿੱਚ ਵੀ ਚਲਾ ਲੈਂਦੇ ਹੋ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ। ਨਹੀਂ, ਵਧੀਆ ਗੱਲ ਹੈ ਜੀ ਇਹ ਤਾਂ। ਤੇ ਆਹ ਤੁਸੀਂ ਭਿੰਡੀਆਂ ਲਾਈ ਬੈਠੇ ਹੋ।
ਹਾਂਜੀ ਭਿੰਡੀਆਂ ਆਹ ਦੇਖੋ ਭਿੰਡੀ, ਇਹ ਦੇਖੋ ਜੀ ਤੁਸੀਂ।
ਇਹ ਗਮਲਿਆਂ ਦੇ ਵਿੱਚ ਅਕਸਰ ਜਿਹੜੀ ਚੀਜ਼ ਆ ਕਈ ਵਾਰੀ ਲਾਉਣੀ ਔਖੀ ਹੋ ਜਾਂਦੀ ਹੈ ਨਾ, ਜਾਂ ਤੁਸੀਂ ਚਲ ਹੈ ਤਾਂ ਤੁਹਾਡੀਆਂ ਬਾਲਟੀਆਂ ਵਾਹਵਾ ਨੇ, ਤੁਹਾਨੂੰ ਤੁਸੀਂ ਸ਼ੁਰੂ ਤੋਂ ਗਮਲੇ 'ਚ ਲਾਈਆਂ ਨੇ ਨਾ, ਕੋਈ ਸਮੱਸਿਆ ਤਾਂ ਨਹੀਂ ਆਈ ਵੀ ਜੇ ਹੁਣ ਕਈ ਵਾਰੀ ਬੂਟਾ ਪਾਣੀ ਵੱਧ ਭਾਲਦਾ ਜਾਂ ਕੋਈ ਹੋਰ ਕੋਈ?
ਹਾਂਜੀ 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 ਹਾਂਜੀ। ਹਾਂ, ਨਹੀਂ, ਸ਼ੁਰੂ 'ਚ ਆਪਾਂ ਇੱਥੇ ਕਿਆਰੀ ਹੁੰਦੀ ਸੀ, ਮਿੱਟੀ ਸੀ, ਮਿੱਟੀ 'ਚ ਫਿਰ ਉਹ ਥੋੜ੍ਹੀਆਂ ਲੱਗਦੀਆਂ, ਇੰਨੀਆਂ ਵਰਾਇਟੀਆਂ ਨਹੀਂ ਲੱਗਦੀਆਂ।
ਹਾਂਜੀ ਹਾਂਜੀ, ਠੀਕ ਹੈ।
ਜੋ ਆਪਾਂ ਲਾਉਣੇ ਆ, ਤੁਰਦੇ ਫਿਰਦੇ ਆ, ਉਹ ਲਤੜ ਬਾਹਲੀ ਹੋ ਜਾਂਦੀ ਸੀ। ਹਾਂ, ਹੁਣ ਬਾਲਟੀਆਂ ਤੋਂ ਬਸ ਥੋੜ੍ਹੇ ਜਿਹੇ ਸ਼ੁਰੂ ਕਰਿਆ ਅਤੇ ਇਹ ਸਾਨੂੰ ਵਧੀਆ ਲੱਗਿਆ ਕਿਉਂਕਿ ਇਹਦੇ ਵਿੱਚ ਇੱਕ ਬੂਟੇ ਨੂੰ ਪ੍ਰੋਪਰ ਮਿੱਟੀ, ਪ੍ਰੋਪਰ ਪਾਣੀ, ਪ੍ਰੋਪਰ ਖਾਦ, ਉਹ ਪ੍ਰੋਪਰ ਹੋ ਜਾਂਦੀ ਹੈ ਕੇਅਰ।
ਅੱਛਾ ਅੱਛਾ ਅੱਛਾ, ਹਾਂਜੀ, ਹੂੰ ਹੂੰ,
ਜੇ ਲੱਗੇ ਵੀ ਇਹਨੂੰ ਧੁੱਪ ਘੱਟ ਲੱਗਦੀ ਹੈ, ਚੱਕ ਕੇ ਆਪਾਂ ਉੱਥੇ ਰੱਖ ਦਿੰਦੇ, ਧੁੱਪੇ ਰੱਖ ਦਿੰਦੇ ਹਾਂ।
ਹਾਂ ਉਹ ਵੀ ਹੈਗਾ। ਤੇ ਤੁਸੀਂ ਮਿੱਟੀ ਦੱਸੋ ਇਹ 'ਚ ਕਿਹੋ ਜਿਹੀ ਪਾਉਣੇ ਆ, ਇਹੋ ਜਿਹੀ ਕਿਹੜੀ ਮਿੱਟੀ ਜਿਹੜੀ ਤੁਹਾਡੀ ਐਡੇ ਵਧੀਆ ਤੁਸੀਂ ਮਿਰਚਾਂ ਕਰੀ ਵੀ ਬੈਠੇ ਹੋ? ਸਾਡੇ ਤੋਂ ਤਾਂ ਜੀ ਮਿਰਚਾਂ ਹੋਈਆਂ ਨਹੀਂ ਘਰੇ।
ਹਾਂਜੀ ਹਾਂਜੀ, ਇਹਨੂੰ four way four way top soil ਕਹਿੰਦੇ।
ਹੂੰ, ਹਾਂਜੀ ਹਾਂਜੀ।
ਹਾਂ
ਸੋ ਟੌਪ ਸੋਇਲ ਹੋ ਗਈ ਜਿਹੜੀ ਆਪਾਂ ਮਿਲਦੀ ਹੈ, ਉਹਦੇ 'ਚ ਕੁਝ ਮਿਲਾਉਣੇ ਵੀ ਹੈ ਤੁਸੀਂ?
ਹਾਂਜੀ ਹਾਂਜੀ। ਇੱਕ ਟੌਪ ਸੋਇਲ, ਇਹ 'ਚ ਪੀਟ, ਮਨਿਓਰ ਅਤੇ ਇੱਕ ਦੀ ਚੀਜ਼ ਸੈਂਡ।
ਹੂੰ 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 ਹੂੰ। ਸੋ ਉਹ ਖਾਦ ਵੀ ਤੁਸੀਂ ਮਿਲਾਉਣੇ ਹੋ?
ਹਾਂਜੀ, ਉਹ ਇਹਦੀ ਬਣੀ ਬਣਾਈ ਆ ਜਾਂਦੀ ਹੈ।
ਅੱਛਾ ਅੱਛਾ,
ਜਦੋਂ ਆਪਾਂ ਲੈਣੀ ਹੈ ਤਾਂ ਉਹ ਫੋਰ ਵੇ ਟੌਪ ਸੋਇਲ ਕਹਿ ਕੇ ਲੈਣੀ ਹੈ।
ਉਹ ਲੈਣੀ ਆ ਉਹਦੇ 'ਚ, ਠੀਕ ਹੈ ਠੀਕ ਹੈ,
ਕਈ ਵਾਰ ਟੂ ਵੀ ਹੁੰਦੀ ਹੈ, ਵਨ ਵੀ ਹੁੰਦੀ ਹੈ। ਆਪਾਂ ਮਿੱਟੀ ਦਾ ਖਿਆਲ ਰੱਖਣਾ ਵੀ ਫੋਰ ਵੇ ਹੋਣੀ ਚਾਹੀਦੀ।
ਉਹ 'ਚ ਸਾਰਾ ਕੁਝ ਹੋਵੇ।
ਹਾਂ ਹਾਂ, ਉਹ ਪਈ ਹੈ।
ਤੇ ਇਹ ਤੁਸੀਂ ਫਿਰ ਹਰ ਇੱਕ ਸਾਲ ਭਰਦੇ ਹੋ ਗਮਲੇ?
ਹਾਂਜੀ, ਇਹ ਹਾਂਜੀ, ਜਦੋਂ ਇਹ ਚਲੋ ਐਤਕੀ ਸੀਜ਼ਨ ਜਦੋਂ ਖਤਮ ਹੋ ਗਿਆ ਇਹ, ਅਤੇ ਸਾਰੀ ਮਿੱਟੀ ਕੱਢ ਕੇ ਆਪਾਂ ਇਹਨੂੰ ਸਾਰੀ ਮਿਕਸ ਕਰਾਂਗੇ, ਕਿਉਂਕਿ ਇਹ 'ਚ ਮਿਰਚਾਂ ਲੱਗੀਆਂ, ਕਿਸੇ ਟਮਾਟਰ ਲੱਗੇ ਆ, ਉਹ ਸਾਰਾ ਮਿਕਸ ਹੋ ਜਾਣਾ।
ਹੂੰ, ਠੀਕ ਹੈ। ਹੂੰ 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 ਹੂੰ,
ਵਿੱਚ ਮਨਿਓਰ ਪਾ ਦੇਣੀ ਆ ਨਾ, ਥੋੜ੍ਹੀ ਹੋਰ ਐਡ ਕਰ ਦੇਣੀ ਆ।
ਠੀਕ ਹੈ, ਵੱਧ ਐਡ ਕਰ ਦਿੰਦੇ ਹੋ।
ਹਾਂ ਹਾਂ, ਤਾਂ ਫਿਰ ਮਿਕਸ ਹੋ ਕੇ ਰਲਾ ਰਲੂ ਕੇ ਕੁਛ ਚਿਰ ਛੱਡ ਦਈਦੀ ਹੈ ਪੰਦਰਾਂ ਵੀਹ ਦਿਨ ਲਈ, ਹਵਾ ਹੁਵਾ ਲੱਗਦੀ ਹੈ, ਤਾਂ ਫਿਰ ਭਰ ਦਈਦੀ ਹੈ।
ਹਾਂਜੀ, ਹਾਂ ਹਾਂ। ਸੋ ਹਰ ਇੱਕ ਸਾਲ ਤੁਸੀਂ ਦੁਬਾਰਾ ਭਰਦੇ ਹੋ ਨਾ, ਫਿਰ ਵਾਹਵਾ ਮਿਹਨਤ ਹੈ ਇਹ, ਫਿਰ ਤੁਹਾਡੇ ਇਕੱਲੇ ਇਕੱਲੇ ਦਾ ਕੰਮ ਤਾਂ ਹੈ ਨਹੀਂ, ਇਹ ਪਰਿਵਾਰ ਫਿਰ ਨਾਲ ਲੱਗਦਾ।
ਹਾਂਜੀ, ਮਿਹਨਤ ਪਰਿਵਾਰ ਦਾ ਹੀ ਇਹ ਸਾਰਾ ਪਰਿਵਾਰ ਦਾ। ਹੁਣ ਮੈਂ ਲਾਤੇ ਇਹਨੇ ਪਾਣੀ ਪਾਉਣਾ, ਦੇਖਣਾ ਹੈ ਨਾ, ਤੋੜਨੇ, ਇਹ ਫਿਰ ਛੋਟੇ ਬੱਚੇ ਦੇ ਸਾਰੇ ਹੀ ਆ, ਸਾਰੇ ਸਾਰਿਆਂ ਨੂੰ ਵਧੀਆ ਲੱਗਦਾ।
ਹਾਂਜੀ ਹਾਂਜੀ। ਲਓ ਜੀ, ਅਸੀਂ ਤੁਹਾਨੂੰ ਪਰਿਵਾਰ ਨਾਲ ਮਿਲਾਉਣੇ ਆ, ਇਹ ਕਿਉਂਕਿ ਜ਼ਿਕਰ ਹੋਇਆ। ਸੋ ਸਾਡੇ ਨਾਲ ਨੇ ਸਹਿਜ, ਇਹਨਾਂ ਦੇ ਬੇਟੇ ਨੇ। ਹਾਂਜੀ ਸਹਿਜ, ਤੁਸੀਂ ਵੀ ਨਾਲ ਨਾਲ ਥੋੜ੍ਹਾ ਬਹੁਤਾ ਕੰਮ ਕਰਾਉਣੇ ਹੋ ਨਾ, ਤੇ ਇਹ ਜਿਹੜੀ ਮਿੱਟੀ ਵਾਲਾ ਕੰਮ ਹੈ ਵਾਹਵਾ ਹੋ ਜਾਂਦਾ ਨਾ, ਤੇ ਤੁਸੀਂ ਵੀ ਇਹਦੇ ਵਿੱਚ ਐਫਰਟ ਪਾਉਣੇ ਫਿਰ ਪੂਰਾ ਆਪਣਾ?
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਬਿਲਕੁਲ। ਜਦੋਂ ਸ਼ਾਮ ਨੂੰ ਕੰਮ ਤੋਂ ਆਈਦਾ, ਸਕੂਲ ਤੋਂ ਆਈਦਾ, ਉਦੋਂ ਉਦੋਂ ਜਿੰਨਾ ਵੀ ਕੰਮ ਹੁੰਦਾ, ਜਿੰਨਾ ਵੀ ਕਰ ਸਕਦੇ ਹਾਂ, ਉਦੋਂ ਕਰ ਲਈਦਾ।
ਹਾਂਜੀ ਹਾਂਜੀ
ਅਤੇ ਸੀਜ਼ਨ ਦੇ ਐਂਡ 'ਤੇ ਜ਼ਿਆਦਾ ਹੁੰਦਾ ਕੰਮ, ਕਦ ਕੁਦਰਤੀ ਉਦੋਂ ਛੁੱਟੀਆਂ ਹੁੰਦੀਆਂ ਨੇ ਅਤੇ ਫਿਰ ਉਦੋਂ ਇਕੱਠੇ ਸਾਰੇ ਲੱਗ ਜਾਂਦੇ ਹਾਂ।
ਹਾਂਜੀ
ਕੁਛ ਮੈਂ ਕਰ ਦਿੰਦਾ, ਕੁਛ ਡੈਡ ਕਰ ਦਿੰਦੇ ਨੇ, ਅਤੇ ਹੌਲੀ ਹੌਲੀ ਕਰਕੇ ਹੋ ਜਾਂਦਾ ਸਭ ਕੁਛ।
ਹਾਂਜੀ। ਇਹ ਗੱਲ ਦਰਸ਼ਕਾਂ ਨੂੰ ਮੈਂ ਦੱਸਣੀ ਚਾਹਣਾ, ਕਈ ਵਾਰੀ ਆਪਾਂ ਕਹਿ ਦਿੰਦੇ ਵੀ ਸਬਜ਼ੀ ਲਾ ਲਈਏ ਘਰੇ, ਇੱਕ ਬੰਦਾ ਲਾ ਲੈਂਦਾ ਤੇ ਬਾਕੀ ਸਾਰੇ ਲੱਤਾਂ ਤੇ ਲੱਤਾਂ ਰੱਖ ਕੇ ਬਹਿ ਜਾਂਦੇ ਵੀ ਐਤਕੀ ਤਾਂ ਟਮਾਟਰ ਖਾਵਾਂਗੇ ਤੇ ਅਸੀਂ ਵਧੀਆ ਮਿਰਚਾਂ ਕਰਨਗੇ। ਇਹ ਪੂਰੇ ਪਰਿਵਾਰ ਦਾ ਕੰਮ ਹੈ ਜੀ, ਭਾਵੇਂ ਥੋੜ੍ਹੀ ਜਿਹੀ ਜਗ੍ਹਾ ਹੈ, ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ। ਸੋ ਇਹਦੇ 'ਚ ਪਰਿਵਾਰ ਦੀ ਸ਼ਮੂਲੀਅਤ ਜੇ ਹੋ ਜੇ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਇਹ ਨੌਜਵਾਨ ਮੁੰਡੇ ਇਹ ਇੰਟਰਸਟ ਵੀ ਰੱਖਦੇ ਆ, ਇਹ ਵੀ ਵਧੀਆ ਗੱਲ ਹੈ। ਮੈਨੂੰ ਜਿਹੜੀ ਮੈਨੂੰ ਗੱਲ ਚੰਗੀ ਲੱਗੀ ਵਿਸ਼ਵ ਜੀ ਉਹ ਇਹ ਹੈ ਕਿ ਇਹਨਾਂ ਨੂੰ ਇਹ ਤਾਂ ਪਤਾ ਲੱਗਾ ਵੀ ਆਹ ਮਿਰਚਾਂ ਤੇ ਆਹ ਭਿੰਡੀਆਂ, ਕਿਉਂਕਿ ਬਹੁਤੇ ਬੱਚਿਆਂ ਨੂੰ ਆਪਾਂ ਕਈ ਵਾਰੀ ਉੱਥੇ ਵਾੜਦੇ ਨਹੀਂ।
ਬਿਲਕੁਲ ਬਿਲਕੁਲ ਜੀ।
ਸੋ ਇਹ ਵੀ ਗੱਲ ਨਾਲ ਨਾਲ ਚਾਹੀਦੀ ਹੈ।
ਹਾਂਜੀ, ਕਿਉਂਕਿ ਜਦੋਂ ਐਂ ਹੁੰਦਾ ਸੀ ਨਾ, ਪਹਿਲਾਂ ਮੈਂ ਲਾਉਂਦਾ ਸੀ, ਫਿਰ ਮੈਂ ਇਹਨੂੰ ਨਾਲ ਰੱਖਦਾ ਵੀ ਚਲੋ ਬੂਟਾ ਫੜਾ ਦੇ, ਪਾਣੀ ਫੜਾ ਦੇ।
ਹਾਂਜੀ।
ਹੌਲੀ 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 ਇਹਦਾ ਪੂਰਾ ਇੰਟਰਸਟ ਬਣ ਗਿਆ।
ਲਓ ਜੀ, ਅਸੀਂ ਟਮਾਟਰਾਂ ਕੋਲੇ ਖੜੇ ਹਾਂ। ਵੈਸੇ ਤਾਂ ਨਾ ਟਮਾਟਰ ਸਾਰੇ ਬਹੁਤ ਸੋਹਣੇ ਆ, ਪਰ ਇੱਕ ਅੱਧੀ ਚੀਜ਼ ਮੈਨੂੰ ਲੱਗੀ ਤੇ ਇਹਨਾਂ ਤੋਂ ਪੁੱਛਦੇ ਆ ਵੀ ਇਹ ਕਿਵੇਂ ਠੀਕ ਕਰਦੇ ਆ। ਮੈਂ ਇਹਦੇ ਬਾਰੇ ਪੜ੍ਹਿਆ ਸੀ, ਇਹਨੂੰ ਕਹਿੰਦੇ ਆ ਬਲੌਸਮ ਐਂਡ ਰੌਟ ਕਹਿੰਦੇ ਆ। ਕਈ ਵਾਰੀ ਟਮਾਟਰਾਂ ਦੇ ਨਾ ਜਿਹੜੇ ਪਾਸੇ ਟਮਾਟਰ ਲੱਗਦੇ ਆ ਤੇ ਉਹਦੇ ਪਿਛਲੇ ਪਾਸੇ ਮੱਚਣ ਲੱਗ ਜਾਂਦੇ ਆ। ਤੁਸੀਂ ਮੈਨੂੰ ਦੱਸਿਆ ਸੀਗਾ ਵਿਸ਼ਵ ਜੀ ਐਂਡ ਸਹਿਜ, ਤੁਸੀਂ ਵੀ ਦੱਸ ਰਹੇ ਸੀ ਵੀ ਤੁਸੀਂ ਇਹਦੇ ਲਈ ਕੁਝ ਕਰਦੇ ਹੋ ਨਾ।
ਬਿਲਕੁਲ
ਸੋ ਇਹਦੇ ਲਈ ਤੁਸੀਂ ਇਹ ਕੀ ਕਿਉਂ ਹੁੰਦੀ ਪਹਿਲਾਂ ਦੱਸੋ।
ਜੀ, ਇਹ ਹੁੰਦੀ ਹੈ ਕੈਲਸ਼ੀਅਮ ਦੀ ਕਮੀ ਕਰਕੇ ਜਾਂ ਬੂਟਾ ਇਹਨੂੰ ਕੈਲਸ਼ੀਅਮ ਅਪਟੇਕ ਪ੍ਰੋਪਰਲੀ ਨਹੀਂ ਕਰਦਾ, ਫਿਰ ਇਹ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਲਈ ਜਦੋਂ ਟਮਾਟਰਾਂ ਦੇ ਗਮਲੇ ਤਿਆਰ ਕਰਨੇ ਆ, ਮਿੱਟੀ ਤਿਆਰ ਕਰਨੀ ਹੈ, ਉਹਦੇ 'ਚ ਤੁਸੀਂ ਐਗ ਸ਼ੈਲ ਪਾ ਸਕਦੇ ਹੋ, ਐਗ ਸ਼ੈਲ ਕ੍ਰਸ਼ ਕਰ।
ਸੋ ਜਿਹੜੇ ਆਂਡਿਆਂ ਦੇ ਛਿਲਕੇ ਆ ਉਹਨਾਂ ਨੂੰ ਕ੍ਰਸ਼ ਕਰਕੇ, ਕਿਉਂਕਿ ਉਹ 'ਚ ਕੈਲਸ਼ੀਅਮ ਹੁੰਦਾ ਹੈ।
ਹਾਂਜੀ, ਉਹਨਾਂ 'ਚ ਕੈਲਸ਼ੀਅਮ ਹੁੰਦਾ।
ਹਾਂਜੀ
ਇਹ ਸੀਜ਼ਨ ਦੇ ਸ਼ੁਰੂ 'ਤੇ ਪਾ ਸਕਦੇ ਹੋ, ਜਾਂ ਤੁਹਾਡੇ ਕੋਈ ਘਰੇ ਕੋਈ ਕੰਪੋਸਟਿੰਗ ਦਾ ਸਿਸਟਮ ਹੈਗਾ ਤਾਂ ਤੁਸੀਂ ਉਹਦੇ ਵਿੱਚ ਵੀ ਉਹ ਐਗ ਸ਼ੈਲ ਸੁੱਟ ਸਕਦੇ ਹੋ ਤਾਂ ਕਿ ਉਹ ਜ਼ਿਆਦਾ ਅਵੇਲੇਬਲ ਹੋ ਸਕੇ ਬੂਟੇ ਲਈ।
ਹਾਂ ਹਾਂਜੀ।
ਅਤੇ ਬਾਕੀ ਟਮਾਟਰਾਂ ਲਈ ਤੁਸੀਂ ਪਾਣੀ ਚੰਗੀ ਤਰ੍ਹਾਂ ਪਾਉਣਾ ਇਹਨਾਂ ਨੂੰ। ਜੇ ਕਦੇ ਇੱਕ ਅੱਧਾ ਦਿਨ ਬਹੁਤ ਗਰਮੀ ਹੁੰਦੀ ਹੈ, ਪਾਣੀ ਨਹੀਂ ਪਾਇਆ, ਤਾਂ ਉਹਦੇ ਕਰਕੇ ਇਹਦੀ ਕੈਲਸ਼ੀਅਮ ਇਨਟੇਕ ਥੋੜ੍ਹੀ ਡਿਸਟਰਬ ਹੋ ਸਕਦੀ ਹੈ।
ਹੂੰ ਹੂੰ ਹਾਂਜੀ,
ਤਾਂ ਇਹਨਾਂ ਦਾ ਪਾਣੀ ਦਾ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਣਾ ਪੈਣਾ ਬਾਕੀ ਬੂਟਿਆਂ ਦੇ ਮੁਕਾਬਲੇ, ਹਾਂ, ਖਾਸ ਕਰਕੇ ਗਮਲਿਆਂ 'ਚ।
ਖਾਸ ਕਰਕੇ ਗਮਲਿਆਂ 'ਚ। ਹਾਂਜੀ
ਅਤੇ ਬਾਕੀ ਜੇ ਹੁਣ ਇਹਨਾਂ 'ਚ ਹੈਗੀ ਆ ਐਗ ਸ਼ੈਲਸ ਪਾਏ ਨੇ ਪਹਿਲਾਂ, ਤਾਂ ਵੀ ਕਦੇ ਕਦੇ ਹੋ ਸਕਦਾ, ਤਾਂ ਤੁਸੀਂ ਮਾਰਕੀਟ ਤੋਂ ਕੈਲਸ਼ੀਅਮ ਦੇ ਫਰਟੀਲਾਈਜ਼ਰ ਲੈ ਸਕਦੇ ਹੋ, ਜਾਂ ਮਿਲ ਜਾਂਦੇ ਨੇ, ਦਵਾਈ ਲੈ ਸਕਦੇ ਹੋ, ਅਤੇ ਉਹਦੇ ਨਾਲ ਇਹ ਕੁਛ ਨਾ ਕੁਛ ਤਾਂ ਤੁਹਾਡੇ ਬ ਬਚ ਜਾਣਗੇ।
ਹਾਂਜੀ ਹਾਂ, ਮਿਲ ਜਾਂਦੇ ਆ ਨਾ। ਹਾਂ, ਬਚ ਜਾਂਦੇ ਆ ਜੇ ਟਾਈਮਲੀ ਪਾਉਂਗੇ। ਬਾਕੀ ਮੈਨੂੰ ਐ ਲੱਗਦਾ ਸਹਿਜ ਕਿ ਹਰ ਇੱਕ ਵੈਰਾਈਟੀ 'ਚ ਨਹੀਂ ਹੁੰਦਾ, ਕੁਝ ਵੈਰਾਈਟੀਆਂ 'ਚ ਜ਼ਿਆਦਾ ਹੁੰਦੀ ਹੈ, ਕੁਝ 'ਚ ਘੱਟ ਹੁੰਦੀ ਹੈ। ਸੋ ਤੁਸੀਂ ਇਹ ਵੀ ਮਾੜਾ ਜਿਹਾ ਗੂਗਲ ਕਦੇ ਕਰ ਸਕਦੇ ਹੋ, ਤੁਹਾਡੇ ਜਿਹੜੇ ਵੀ ਏਰੀਏ 'ਚ ਤੁਸੀਂ ਲਾਉਣੇ ਆ ਟਮਾਟਰ, ਜੇ ਮੈਨੀਟੋਬਾ 'ਚ ਲਾਉਣੇ ਆ ਤੇ ਵੀ ਕਿਹੜੀਆਂ ਵੈਰਾਈਟੀਆਂ 'ਚ ਘੱਟ ਪੈਂਦੀ ਹੈ ਬਲੌਸਮ ਐਂਡ ਰੌਟ ਤੇ ਕਿਹੜੀਆਂ 'ਚ ਜ਼ਿਆਦਾ ਪੈਂਦੀ ਹੈ ਨਾ।
ਹੂੰ।
ਇਹ ਵਧੀਆ ਗੱਲ ਹੋ ਗਈ ਜੀ। ਆ ਦੇਖੋ, ਆ ਇਹ ਲਰਨਿੰਗ ਹੈ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਗੱਲ ਕੀ ਹੈ ਨਾ।
ਇਹ ਬਸ ਐਂ ਐਂ ਹੋ ਗਈ ਬਸ ਕਿਆਰੀਆਂ 'ਚ ਖੇਡਦੇ ਖੇਡਦੇ ਜਿਵੇਂ ਹਨਾ ਨਾਲ ਨਾਲ।
ਹਾਂਜੀ ਹਾਂਜੀ। ਮੈਂ ਕਈ ਵਾਰੀ ਕਿਸਾਨ ਯੂਨੀਅਨ ਤੋਂ ਸੁਣਦਾ ਵੀ agriculture ਨੂੰ ਤਾਂ ਉਹ ਨਾ ਇੱਕ ਪ੍ਰੋਫੈਸ਼ਨਲ ਫੀਲਡ ਮੰਨਦੇ ਨਹੀਂ ਕਈ ਵਾਰੀ ਸਰਕਾਰਾਂ, ਪਰ ਇਹ ਇਦੋਂ ਵੱਡਾ ਪ੍ਰੋਫੈਸ਼ਨਲ ਫੀਲਡ ਨਹੀਂ ਕੋਈ ਹੈਗਾ।
ਹਾਂ, ਇਹ ਵੱਡੀ ਗੱਲ ਆ। ਹਾਂ,
ਹਰ ਕੋਈ ਹਰ ਇੱਕ ਫਸਲ ਦੇ ਵਿੱਚ ਕੋਈ ਨਵੀਂ ਚੀਜ਼ ਸਿੱਖਣੀ ਹੈ।
ਬਿਲਕੁਲ ਬਿਲਕੁਲ।
ਸੋ ਆ ਕਰੇਲੇ ਲਾਈ ਬੈਠੇ ਜੀ ਪਿੱਛੇ ਤੁਸੀਂ, ਆਹ ਦਿਖਾਓ ਜੀ ਕਰੇਲੇ।
ਹੂੰ ਹੂੰ ਹੂੰ। ਇਹ ਕਰੇਲੇ ਦਾ ਸਾਈਜ਼ ਦੇਖ ਲਓ, ਕਾਫੀ ਹੈ ਨਾ। ਇੱਧਰ ਹੈਗੇ ਨੇ, ਆਹ ਦੇਖੋ ਇੱਧਰ ਆ ਗਏ।
ਸੋ ਇਹ ਕਰੇਲਿਆਂ ਦੀਆਂ ਵੈਰਾਈਟੀਆਂ ਤਾਂ ਇੱਥੋਂ ਦੀਆਂ ਨਾ ਜੀ ਇਹ?
ਹਾਂਜੀ ਹਾਂਜੀ, ਆਹ ਦੇਖੋ ਇੱਧਰ ਵੀ
ਹਾਂਜੀ। India India ਵਾਲਾ ਸਟੱਫ ਕੀ ਲਾਉਣੇ ਆ?
India ਵਾਲੀ ਵਿੱਚ ਹੀ ਉਹ ਲਾ ਲਈਦੇ ਕੇ- ਕਰੇਲੇ ਇੱਧਰਲੇ ਮਿਕਸ ਕਰ ਲਾ ਲਈਦੇ ਇੱਧਰਲੇ ਇੱਧਰਲੇ ਹਨਾ।
ਤੇ ਬਾਕੀ ਕੱਦੂ ਕੁੱਦੂ ਵੀ India ਵਾਲੇ?
ਹਾਂ, ਕੱਦੂ ਕੱਦੂ, ਵੱਲਾਂ, ਤਰਾਂ, ਇਹ ਚੀਜ਼ਾਂ ਲੱਗਦੀਆਂ।
ਹਾਂਜੀ। ਸੋ ਕੁਛ ਕੁ India ਵਾਲੇ ਹੋ ਜਾਂਦੇ ਇੱਥੇ ਨਾ।
ਹਾਂਜੀ ਹਾਂਜੀ, ਵਧੀਆ India ਵਾਲੀ ਸਾਰੀ ਵੈਰਾਈਟੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਬਿਲਕੁਲ।
ਜਿਵੇਂ ਮੇਰਾ ਆਪਦਾ ਤਜਰਬਾ ਹੈਗਾ ਕਿ ਜਿਹੜੇ ਚੱਪਣ ਕੱਦੂ ਹੈ ਉਹ ਬਹੁਤ ਸੁਖਾਲੇ ਹੋ ਜਾਂਦੇ ਇੱਥੇ ਨਾ, ਕਿਉਂਕਿ ਉਹ ਮੇਰੇ ਖਿਆਲ ਥੋੜ੍ਹਾ ਜਿਹਾ ਟਾਈਮ ਘੱਟ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ
ਪਰ ਕਈ ਵਾਰੀ ਕਿਉਂਕਿ ਮੈਨੀਟੋਬਾ, ਸਸਕੈਚੁਅਨ ਤੇ ਅਲਬਰਟਾ 'ਚ growing ਸੀਜ਼ਨ ਘੱਟ ਹੈ, ਜਿਹੜੇ ਥੋੜ੍ਹਾ ਜਿਹਾ ਲੇਟ ਫੇਟ ਹੋ ਜਾਂਦੇ ਆ, ਜਦੋਂ ਤੱਕ ਕੱਦੂ ਜਮਾਂ ਲੱਗਣ ਲੱਗਦੇ ਆ ਉਦੋਂ ਨੂੰ ਫਿਰ ਇੱਥੇ ਕੋਰਾ ਪੈ ਜਾਂਦਾ ਨਾ।
ਹਾਂਜੀ। ਹਾਂ ਹਾਂ ਹਾਂ, ਟਾਈਮ ਨਾਲ ਕਰਨਾ ਪੈਂਦਾ ਬਾਈ ਫੇਰ ਹਨਾ, ਤੇ ਬਸ ਉਹ ਮੌਸਮ ਦੀ ਮਾਰ ਬਾਹਲੀ ਪੈ ਜਾਂਦੀ ਹੈ ਨਾ, ਤਾਂ ਫਿਰ ਉਹ ਆਪਾਂ ਜਨਵਰੀ 'ਚ ਸ਼ੁਰੂ ਕਰ ਦਈਦੇ ਘਰੇ ਲਾਉਣੇ, ਜਿਹੜੇ ਘਰੇ ਘਰੇ ਲਾ ਸਕਦੇ ਆ ਬੀਜ ਘਰੇ, ਹਾਂ ਜਨਵਰੀ 'ਚ ਉਹ ਕਾਫੀ ਜਦੋਂ ਬਾਅਦ ਬਾਹਰ ਲਾ ਦਈਦੇ, ਤੇ ਕੁਝ ਆਪਾਂ ਨੂੰ ਗ੍ਰੀਨ ਹਾਊਸ 'ਚ ਵੀ ਮਿਲ ਜਾਂਦੇ ਆ।
ਸੋ ਤੁਸੀਂ ਤਾਂ ਫਿਰ ਟਾਈਮ ਨਾਲ ਕਰ ਲੈਂਦੇ ਹੋ ਸਾਰਾ ਕੁਛ। ਹਾਂ ਹਾਂਜੀ ਹਾਂਜੀ। ਅੱਛਾ, ਜਿਹੜੇ ਜਿਹੜੇ ਬੀਜ ਜਿਹੜੇ ਬੀਜ ਅੰਦਰ, ਹਾਂ ਠੀਕ ਹੈ ਠੀਕ ਹੈ। ਹਾਂਜੀ
ਫਿਫਟੀ ਫਿਫਟੀ ਕਰ ਲਈਦੇ, ਕੁਛ ਫਿਫਟੀ ਪਰਸੈਂਟ ਘਰੇ ਲਾ ਲਾ ਲਈਦੇ ਆ, ਫਿਫਟੀ ਅੰਦਰ।
ਹਾਂਜੀ ਹਾਂਜੀ।
ਹਾਂ
ਗ੍ਰੀਨ ਹਾਊਸ ਦੀ ਗੱਲ ਕੀਤੀ ਹੈ, ਮੈਨੂੰ ਜਦੋਂ ਸਵਾਲ ਆਉਂਦੇ ਆ ਨਾ ਜੀ ਵਿਸ਼ਵ ਜੀ ਵੀ ਗ੍ਰੀਨ ਹਾਊਸ ਜਾਂ ਕੀ ਕਰੀਏ ਵੀ ਅਸੀਂ ਥੋੜ੍ਹਾ ਜਿਹਾ ਸਬਜ਼ੀ ਸਾਡੀ ਬਚ ਜਾਈਏ, ਵੀ ਅਸੀਂ ਜਦੋਂ ਲਾਉਣੀ ਆ ਮਈ ਚ ਉਦੋਂ ਪਹਿਲਾਂ ਵੀ ਲਾ ਲਈਏ ਥੋੜ੍ਹਾ ਜਿਹਾ, ਤੇ ਜਦੋਂ ਸਤੰਬਰ 'ਚ ਆਪਣੇ ਕੋਰਾ ਪੈ ਜਾਂਦਾ ਤੇ ਵੀ ਥੋੜ੍ਹਾ ਜਿਹਾ ਲੰਬਾ ਸੀਜ਼ਨ ਲੰਬਾ ਹੋ ਜਾਏ।
ਹੂੰ ਹੂੰ
ਤਾਂ ਹੁਣ ਗ੍ਰੀਨ ਹਾਊਸ ਤਾਂ ਖੈਰ ਮਹਿੰਗਾ ਪੈਂਦਾ ਜੇ ਪੂਰਾ ਤੁਸੀਂ ਪ੍ਰੋਪਰ ਕਰਨਾ ਹੈ।
ਹੂੰ ਹੂੰ
ਇੱਕ ਕਹਿੰਦੇ ਆ, ਉਹਨੂੰ ਕਹਿੰਦੇ ਆ ਲੋ ਟਨਲ ਕਹਿੰਦੇ ਆ, ਵੀ ਇਕੱਲਾ ਤੁਸੀਂ ਜਿਵੇਂ ਇੱਕ ਪਲਾਸਟਿਕ ਦੀ ਸ਼ੀਟ ਹੈ ਤੇ ਉਹ ਚਾਰੇ ਪਾਸੋਂ ਕਵਰਡ ਹੈ, ਉਹਦੇ 'ਚ ਕੋਈ ਹੀਟ ਨਹੀਂ, ਕੋਈ ਵੈਂਟੀਲੇਸ਼ਨ ਨਹੀਂ, ਸਿਰਫ ਉਹ ਕਵਰਡ ਹੈ ਤਾਂ ਕਿ ਜੇ ਬਾਹਰ ਮਾੜਾ ਮੋਟਾ ਕੋਰਾ ਪੈ ਜੇ ਤਾਂ ਅੰਦਰ ਬਚ ਜੇ ਫਸਲ, ਹੈ ਨਾ।
ਹੂੰ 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 ਹੂੰ
ਉਹ ਹੈ ਵੀ ਸਸਤਾ ਕੰਮ ਹੈ, ਹੈ ਤਾਂ ਉਹ ਦੋ ਦੋ ਢਾਈ ਢਾਈ ਸੌ ਤਿੰਨ ਤਿੰਨ ਸੌ ਡਾਲਰ ਦੇ ਜੇ ਤੁਸੀਂ ਦਸ ਬਾਈ ਵੀਹ ਦਾ ਲੈਣਾ ਫੁੱਟ ਦਾ ਨਾ। ਪਰ ਉਹਦੇ 'ਚ ਇੱਕ ਗੱਲ ਜ਼ਰੂਰ ਆ ਵੀ ਉਹ ਹੈ ਕਮਜ਼ੋਰ ਚੀਜ਼ ਹੈ, ਕਿਉਂਕਿ ਹੁਣ ਦੋ ਢਾਈ ਸੌ ਡਾਲਰ 'ਚ ਕੀ ਆਉਣਾ।
ਹੂੰ ਹੂੰ ਹੂੰ
ਜਿਵੇਂ ਤੁਹਾਡਾ ਤਾਂ ਘਰ ਹੁਣ ਘਰਾਂ ਦੇ ਵਿੱਚ ਹੈ, ਇੱਥੇ ਹਵਾ ਘੱਟ ਪੈਂਦੀ ਹੈ, ਇੱਥੇ ਤਾਂ ਤੁਸੀਂ ਚੱਜ ਨਾਲ ਉਹਨੂੰ ਮਤਲਬ ਇੰਸਟਾਲ ਕਰ ਲਓਗੇ ਨਾ, ਪਰ ਜੇ ਓਪਨ 'ਚ ਲੱਗੀ ਹੈ ਤਾਂ ਕਈ ਵਾਰੀ ਉਹ ਹਵਾ ਹਵਾ ਨਾਲ ਉੱਡ ਵੀ ਸਕਦਾ ਹੈ।
ਹੂੰ ਹੂੰ ਆਰ ਲੱਗ ਜਾਂਦਾ। ਹੂੰ ਹੂੰ ਉੱਡ ਜਾਂਦਾ।
ਪਰ ਉਹ ਇੱਕ ਚੀਜ਼ ਹੋ ਸਕਦੀ ਹੈ, ਪੋਲੀ ਟਨਲ ਵੀ ਕਹਿੰਦੇ ਆ ਉਹਨੂੰ, ਪੋਲੀ ਹਾਊਸ ਵੀ ਕਹਿੰਦੇ ਆ, ਜਿਹਦੇ ਨਾਲ ਤੁਸੀਂ ਪੰਜ ਦਸ ਦਿਨ ਦਸ ਦਿਨ ਪਹਿਲਾਂ, ਦਸ ਵੀਹ ਦਿਨ ਬਾਅਦ 'ਚ ਥੋੜ੍ਹਾ ਜਿਹਾ ਐਕਸਟੈਂਡ ਕਰ ਸਕਦੇ ਹੋ।
ਹੂੰ ਹੂੰ
ਜੇ ਸਬਜ਼ੀਆਂ ਦੇ ਜਿਹੜੇ ਸ਼ੌਕੀਨ ਨੇ, ਜਾਣਕਾਰੀ ਹੈ ਨਾ, ਤੁਸੀਂ ਗੂਗਲ ਕਰ ਸਕਦੇ ਹੋ ਪੋਲੀ ਹਾਊਸ ਜਾਂ ਪੋਲੀ ਟਨਲ।
ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਾਈ।
ਹੁਣ ਦਿਖਾਓ ਜੀ ਅਗਲੀਆਂ ਫਸਲਾਂ ਤੁਹਾਡੀਆਂ, ਹਜੇ ਤਾਂ ਆਪਾਂ ਚਾਰ ਪੰਜ ਫਸਲਾਂ ਹੀ ਦੇਖੀਆਂ।
ਫਸਲਾਂ ਬਹੁਤ ਆ ਜੀ। ਇੱਧਰ ਖੀਰੇ ਆ ਗਏ ਬਾਈ।
ਸੋ ਆਹ ਖੀਰੇ ਹੋ ਗਏ ਜੀ, ਕੰਧ ਦੇ ਨਾਲ ਨਾਲ ਪੂਰੇ ਧਾਗੇ ਧੁਗੇ ਬੰਨ੍ਹ ਕੇ ਤਾਂ ਚੜਾ ਰੱਖੇ ਆ।
ਹਾਂਜੀ ਹਾਂ ਖੀਰੇ। ਹਾਂ ਬਸ ਬਾਈ ਇਹ ਜੀ ਜਿਹਾ ਲੱਗ ਜਾਂਦਾ ਹੈ ਨਾ ਹਨਾ, ਕੰਮ ਤੋਂ ਆ ਕੇ ਜਿਹੜੀ ਕੰਮ ਦੀ ਥਕਾਵਟ ਹੁੰਦੀ ਹੈ, ਜਦੋਂ ਇੱਥੇ ਆ ਕੇ ਖੜਦੇ ਆ ਹਨਾ, ਇਹਨਾਂ ਨੂੰ ਹੱਥ ਲਾਉਣੇ ਆ, ਟੰਗਦੇ ਆ ਥੋੜਾ ਜਿਹਾ ਲੜੀਆਂ ਨੂੰ, ਤਾਂ ਉਹ ਭੁੱਲ ਜਾਈਦਾ ਸਾਰਾ ਕੁਝ।
ਹਾਂਜੀ, ਇਹੀ ਸਭ ਤੋਂ ਵੱਡੀ ਗੱਲ ਹੈ ਜੀ।
ਹਾਂਜੀ
ਤੁਸੀਂ ਚੱਲ ਆਪਾਂ ਤਾਂ ਇਸ ਗੱਲ ਨੂੰ ਸਮਝਦੇ ਹਾਂ, ਜਿਹੜੇ ਯੰਗ ਬੱਚੇ ਨੇ, ਇਸੇ ਕਰਕੇ ਮੈਂ ਸਹਿਜ ਨੂੰ ਵੀਡੀਓ ਦੇ ਵਿੱਚ ਰੱਖਿਆ ਕਿ ਖੇਤੀ ਜਿਹੜੀ ਇਕੱਲੀ ਉਹ ਪ੍ਰੋਡਕਸ਼ਨ ਲਈ ਨਹੀਂ ਹੁੰਦੀ, ਹਾਂ ਉਹ ਇੱਕ ਤਰੀਕੇ ਨਾਲ ਤੁਹਾਡੀ ਮੈਡੀਟੇਸ਼ਨ ਵੀ ਹੈ ਨਾ।
ਹਾਂਜੀ ਹਾਂਜੀ ਮੈਡੀਟੇਸ਼ਨ, ਹਾਂਜੀ ਬਿਲਕੁਲ। ਮੈਂ ਵੀ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ ਵੀ ਇੱਕ ਛੋਟੀ ਜਿਹੀ ਕਿਆਰੀ ਘਰੇ ਰੱਖੋ, ਇਹ ਤੁਹਾਡੀ ਮੈਂਟਲ ਹੈਲਥ ਲਈ, ਤੁਹਾਡੀ ਫਿਜ਼ੀਕਲ ਹੈਲਥ ਲਈ, ਤੁਹਾਡੇ ਪਰਿਵਾਰ ਲਈ ਇੱਕ ਬਹੁਤ ਵਧੀਆ ਇੱਕ ਜਾਣੀ ਕਿ ਜ਼ਰੀਆ ਹੈ।
ਹੂੰ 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 ਹਾਂਜੀ ਹਾਂਜੀ ਹਾਂਜੀ। ਜਿਹੜੇ ਜਿਹੜੇ ਸੱਜਣ ਕਰਦੇ ਉਹਨਾਂ ਨੂੰ ਤਾਂ ਪਤਾ ਖੈਰ, ਤੇ ਬੱਚਿਆਂ ਨੂੰ ਇਨਵੋਲਵ ਜ਼ਰੂਰ ਕਰੋ ਇਸ ਚੀਜ਼ ਦੇ ਵਿੱਚ।
ਹਾਂਜੀ ਹੂੰ
ਤੇ ਭਿੰਡੀਆਂ ਜੀ, ਫਿਰ ਭਿੰਡੀਆਂ ਹੁਣ ਤੇ ਭਿੰਡੀਆਂ ਵੀ ਤਿਆਰ ਹੈ।
ਭਿੰਡੀਆਂ ਕਾਫੀ ਵੱਡੀਆਂ।
ਇਹ ਵੈਰਾਈਟੀ ਇੱਥੋਂ ਦੀ ਹੈ ਜੀ?
ਹਾਂ ਹਾਂ ਇੱਥੋਂ ਦੀ ਹੈ ਜੀ ਵੈਰਾਈਟੀ ਤਾਂ ਇਹ।
ਠੀਕ ਹੈ ਠੀਕ ਹੈ।
India ਲਈ ਲਾਈ ਸੀ, ਉਹ ਹੋਈ ਨਹੀਂ ਜਾਂ ਹਨਾ ਜਿਵੇਂ ਵੀ ਲਾਓ, ਪਰ ਇਹ ਬਹੁਤ ਕਾਮਯਾਬ ਨੇ। ਦੋ ਤਿੰਨ ਵਾਰੀ ਅਸੀਂ ਛਕ ਲਿਆ ਵਾ ਨਾ ਪ੍ਰਸ਼ਾਦਾ ਇਹਨਾਂ ਨਾਲ, ਤੇ ਇਹ ਇੰਨੀਆਂ ਸਾਨੂੰ ਮੁੱਕਦੀਆਂ ਨਹੀਂ।
ਹਾਂਜੀ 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 ਹਾਂਜੀ। ਅੱਛਾ, ਤੁਸੀਂ ਦੱਸਦੇ ਸੀਗੇ ਕਿ ਜੇ ਕੋਈ ਕੀੜਾ ਮਕੌੜਾ ਪੈ ਜੇ ਤੁਸੀਂ ਦਵਾਈ ਨਹੀਂ ਛਿੜਕਦੇ ਕੋਈ ਇੱਥੇ, ਤੁਸੀਂ ਆਰਗੈਨਿਕ ਰੱਖਿਆ ਸਿਸਟਮ ਹੈ ਨਾ?
ਨਾ ਨਾ ਹਾਂ ਨਾ ਨਾ ਬਿਲਕੁਲ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਜਸਟ ਐਜ਼ it ਆ।
ਹਾਂਜੀ
ਮਨਿਓਰ ਪਾ ਦਈਦੀ, ਰੇਹ ਪਾ ਦਈਦੀ ਆ ਜਿਵੇਂ, ਹਾਂ ਸ਼ੀਪ ਮਨਿਓਰ, ਕਾਓ ਮਨਿਓਰ ਜਿਵੇਂ, ਹਾਂ ਉਹ ਬਿਲਕੁਲ।
ਹਾਂ ਹਾਂਜੀ, ਜਿਹੜੀ ਇੱਥੋਂ ਮਿਲ ਜਾਂਦੀ ਹੈ ਨਾ। ਹਾਂਜੀ, ਇਹ ਵੀ ਦੇਖੋ ਵੱਡੀ ਗੱਲ ਹੈ ਜੀ ਕਿ ਹੁਣ ਸਟੋਰਾਂ ਦੇ ਵਿੱਚੋਂ ਆਪਾਂ ਸਬਜ਼ੀਆਂ ਖਰੀਦਦੇ ਹਾਂ, ਚਲੋ ਮਜਬੂਰੀ ਬਸ ਆਪਾਂ ਨੂੰ ਖਰੀਦਣੀਆਂ ਪੈਂਦੀਆਂ ਕਿਉਂਕਿ Canada ਦੇ ਵਿੱਚ ਬਹੁਤਾ ਸਮਾਂ ਫਸਲ ਨਹੀਂ ਹੋ ਸਕਦੀ, ਪਰ ਕਈ ਵਾਰੀ ਪਤਾ ਨਹੀਂ ਹੁੰਦਾ ਕਿੰਨੀ ਕੁ ਪੁਰਾਣੀ ਹੈ, ਕਿੱਥੋਂ ਆਈ ਹੈ, ਕਿੰਨਾ ਚਿਰ ਸਟੋਰ 'ਚ ਰਹੀ ਹੈ।
ਹੂੰ ਹੂੰ
ਜਿਹੜਾ ਵੀ ਕੋਈ ਪਰਿਵਾਰ ਉੱਦਮ ਕਰਦਾ ਘਰੇ, ਤੁਸੀਂ ਤਾਜ਼ੀ ਸਬਜ਼ੀ, ਤੁਹਾਨੂੰ ਪਤਾ ਇਹਦੇ ਤੇ ਕੁਛ ਨਹੀਂ ਛਿੜਕਿਆ ਹੋਇਆ ਨਾ, ਇਹ ਵੀ ਬਹੁਤ ਵੱਡੀ ਗੱਲ ਹੈ।
ਹੂੰ ਹੂੰ
ਇਹਦੇ ਲਈ ਖਾਸ ਕਰਕੇ ਆਉਣ ਵਾਲੀ ਜਿਹੜੀ ਜਨਰੇਸ਼ਨ ਨੂੰ ਐਜੂਕੇਟ ਕਰਨ ਵਾਲੀ ਗੱਲ ਵੀ ਨਾਲ ਨਾਲ ਹੈਗੀ ਹੈ ਨਾ।
ਹੂੰ ਤਰਬੂਜਾ, ਇਹ ਖਰਬੂਜੇ ਤਰਬੂਜੇ ਸਾਰੇ ਇੱਧਰ ਨੇ।
ਸੋ ਇੱਧਰ ਪਿੱਛੇ ਕੀ ਹੈ ਜੀ? ਅੱਛਾ, ਖਰਬੂਜਾ ਵੀ ਤਰਬੂਜ, ਠੀਕ ਹੈ, ਠੀਕ ਹੈ। ਮੈਨੂੰ ਸਾਈ ਜੀ ਦੱਸੋ ਵੀ ਤੁਸੀਂ ਕੰਮ ਕਰਾਉਣੇ ਹੋ ਨਾ, ਤੁਸੀਂ ਆ ਪੂਰਾ ਇੰਨੀਆਂ ਫਸਲਾਂ ਲਾਈਆਂ ਨੇ ਥੋੜ੍ਹੀ ਜਗ੍ਹਾ 'ਚ ਨਾ, ਤੇ ਤੁਸੀਂ ਇਹਨੂੰ ਮੈਨੂੰ ਤਾਂ ਐਂ ਲੱਗਦਾ ਵੀ ਤੁਸੀਂ ਇੰਚ ਵੀ ਨਹੀਂ ਜਗ੍ਹਾ ਛੱਡੀ ਹੈ। ਸੋ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ, ਬਹੁਤ ਟਾਈਮ ਲੱਗਦਾ ਕਿ ਲੋਕਾਂ ਨੂੰ ਕਿ ਸਾਡੇ ਕੋਲ ਜਗ੍ਹਾ ਹੈ ਨਹੀਂ ਜਾਂ ਟਾਈਮ ਹੈ ਨਹੀਂ, ਪਰ ਜਗ੍ਹਾ ਤੇ ਟਾਈਮ ਹਮੇਸ਼ਾ ਹੁੰਦੇ ਨੇ, ਬਸ ਉਹ ਲੱਭਣੇ ਪੈਂਦੇ ਨੇ ਆਪਦੇ ਤੇ।
ਹੂੰ ਹੂੰ <laughs> ਇਹ ਤਾਂ ਗੱਲ ਸਹੀ ਹੈ।
ਤੇ ਗਮਲਿਆਂ ਨਾਲ ਬਹੁਤ ਸੌਖਾ ਹੋ ਜਾਂਦਾ ਜੀ ਤੁਸੀਂ, ਕਿਉਂਕਿ ਘੱਟੋ ਘੱਟ ਇੱਕ ਸਕੁਅਰ ਫੁੱਟ ਦੀ ਜਗ੍ਹਾ ਹੀ ਚਾਹੀਦੀ ਹੁੰਦੀ ਹੈ ਇੱਕ ਬੂਟੇ ਨੂੰ, ਹੈ ਨਾ?
ਹੂੰ ਹਾਂ
ਤੇ ਤੁਸੀਂ ਲੰਬੇ ਉਹ ਲੈ ਸਕਦੇ ਹੋ, ਗਮਲੇ ਲੈ ਸਕਦੇ ਹੋ, ਹਾਂ, ਬਾਲਟੀਆਂ ਲਾ ਸਕਦੇ ਹੋ, ਅਤੇ ਤੁਹਾਨੂੰ ਕਿਤੇ ਵੀ ਮਿਲ ਜਾਣਗੀਆਂ, ਹੋਮ ਡੀਪੋ ਤੋਂ ਮਿਲ ਜਾਂਦੀਆਂ ਜਾਂ ਤੁਹਾਡੇ ਕੋਈ ਅਗ ਆਂਢੀ ਗੁਆਂਢੀ ਕੋਈ ਬਿਜ਼ਨਸ ਕਰਦੇ ਨੇ ਅਤੇ ਕਈ ਵਾਰੀ ਉਹਨਾਂ ਕੋਲੇ ਬਚ ਜਾਂਦੇ ਨੇ, ਹੈ ਨਾ?
ਹਾਂ, ਬਾਲ ਜਿਵੇਂ ਤੁਸੀਂ ਬਾਲਟੀਆਂ ਲਈਆਂ ਹੋਈਆਂ ਨੇ ਨਾ। ਹਾਂਜੀ, ਹਾਂ
ਕੋਈ ਬਾਲਟੀਆਂ ਬਚ ਜਾਂਦੀਆਂ, ਕੋਈ ਵੀ ਇਕਵਿਪਮੈਂਟ ਬਚ ਜਾਂਦਾ ਅਤੇ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਬਹੁਤ ਜਿਵੇਂ ਕੋਸਟ ਇਫੈਕਟਿਵ ਵੀ ਹੈਗਾ।
ਹਾਂ ਹਾਂਜੀ ਹਾਂਜੀ ਹੂੰ ਹੂੰ
ਅਤੇ ਤੁਸੀਂ ਜੇ ਇੱਧਰ ਦੇਖੋਗੇ, ਹਰੇਕ ਬਹੁਤ ਜਗ੍ਹਾ ਬਚੀ ਵੀ ਹੈਗੀ ਹੈ ਇਹਦੇ ਨਾਲੋਂ, ਅਤੇ ਘੱਟੋ ਘੱਟ ਮੈਨੂੰ ਲੱਗਦਾ ਦੋ ਫੁੱਟ ਦੀ ਦੂਰੀ 'ਤੇ ਜਾਂ ਪੰਜ ਬਾਏ ਪੰਜ ਫੁੱਟ ਦੀ ਦੂਰੀ 'ਤੇ ਵੀ ਛੇ ਸੱਤ ਗਮਲੇ ਆ ਜਾਂਦੇ ਨੇ ਬਹੁਤ ਆਸਾਨੀ ਨਾਲ।
ਹਾਂਜੀ ਹੂੰ ਤੇ ਤੁਸੀਂ ਸਟਿਲ ਵਿੱਚ ਦੀ ਮੂਵ ਕਰ ਸਕਦੇ ਹੋ ਇਹ।
ਹਾਂਜੀ, ਆਰਾਮ ਨਾਲ, ਆਰਾਮ ਨਾਲ।
ਹਾਂ, ਸੋ ਇਹਦਾ ਗੱਲ ਸਹੀ ਹੈ ਜੀ ਇਹਨਾਂ ਦੀ, ਸਮਾਂ ਤੇ ਜਗ੍ਹਾ ਹੁੰਦੀ ਹੈ। ਆਪਾਂ ਨੂੰ ਲੱਗਦਾ ਕਿ ਸਾਡੇ ਛੋਟੇ ਛੋਟੇ ਘਰ ਆ, ਸਾਡੇ ਕੀ ਹੋਣਾ, ਪਰ ਇਹ ਤੁਸੀਂ ਵੇਖਣਾ ਹੈ। ਹਜੇ ਤਾਂ ਇਹਨਾਂ ਨੇ ਆ ਵੇਖੋ ਵਰਟੀਕਲ Farming ਵਾਲੀ ਗੱਲ ਹੀ ਹੈ, ਤਾਂ ਨੂੰ ਚੜਾਈਆਂ ਹੋਈਆਂ, ਕਰੇਲੇ ਤਾਂ ਚੜਾਏ ਆ, ਉਹ ਖੀਰੇ ਤਾਂ ਚੜਾਏ ਆ। ਸੋ ਕੱਲੀ ਕੱਲੀ ਜਿੰਨੀ ਕਿ ਜਿੱਥੇ ਕਿਤੇ ਲਾਈਟ ਪੈਣੀ ਆ ਉਹ ਯੂਜ਼ ਕੀਤੀ ਹੋਈ ਹੈ। ਸੋ ਇਹ ਬਹਾਨਾ ਨਹੀਂ ਹੋ ਸਕਦਾ ਕਿ ਸਾਥੋਂ ਤਾਂ ਨਹੀਂ ਹੁੰਦੀ ਵੀ ਸਾਡੇ ਕੋਲੇ ਟਾਈਮ ਨਹੀਂ ਤੇ ਸਾਡੇ ਕੋਲੇ ਜਗ੍ਹਾ ਨਹੀਂ। ਜੇ ਇਹ ਨੌਜਵਾਨ ਕਰ ਸਕਦਾ ਤਾਂ ਫਿਰ ਸਾਰੇ ਕਰ ਸਕਦੇ ਆ ਨਾ। ਸੋ ਹੁਣ ਹਾਂਜੀ, ਤੁਸੀਂ ਕੁਝ ਕਹਿਣ ਲੱਗੇ?
ਇੱਕ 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 ਸਾਡੇ ਚਲੋ ਲੱਕ ਲੱਗ ਕਹਿ ਲਓ ਕਿਸਮਤ ਦੇ ਹਿਸਾਬ ਨਾਲ ਵੀ ਸੂਰਜ ਇੱਧਰੋਂ ਨਾ ਅੱਜ ਤਾਂ ਐ ਜਾਂਦਾ, ਤਾਂ ਇਹ ਸਾਰੇ ਇੱਧਰ ਸਾਰੇ ਧੁੱਪ ਰਹਿੰਦੀ ਹੈ, ਤਾਂ ਇਹ ਵੀ ਬਹੁਤ ਸਪੋਰਟਿਵ ਹੈ।
ਹਾਂਜੀ ਹਾਂਜੀ, ਕਿਉਂਕਿ ਸਾਊਥ ਫੇਸਿੰਗ ਹੈ ਨਾ ਜੀ। ਹਾਂ, ਇਹ ਗੱਲ ਤਾਂ ਦੇਖੋ ਸਾਰੇ Canada 'ਚ ਹੀ ਇੰਪੋਰਟੈਂਟ ਹੈ।
ਹਾਂਜੀ ਹਾਂਜੀ। ਹੂੰ
ਘਰ ਦਾ ਉਹ ਤੁਸੀਂ ਪਾਰਟ ਚੁਣੋ ਜਿਹੜਾ ਸਾਊਥ ਫੇਸਿੰਗ ਹੈ, ਦੱਖਣ ਵਾਲੇ ਪਾਸੇ ਹੈਗਾ, ਕਿਉਂਕਿ ਸੂਰਜ ਦੱਖਣ ਵਾਲੇ ਪਾਸਿਓਂ ਤੁਹਾਡੇ ਸਾਹਮਣੇ ਆਉਣਾ ਹੈ ਤੇ ਇੱਧਰ ਫਿਰ ਜਿਹੜੀ ਹੀਟ ਹੈ, ਤਪਸ਼ ਹੈ, ਲਾਈਟ ਇੱਧਰ ਜ਼ਿਆਦਾ ਪੈਣੀ ਹੈ।
ਹਾਂ
ਸੋ ਇਹ ਗੱਲ ਤਾਂ ਖੈਰ ਜ਼ਰੂਰੀ ਹੈ। ਆਓ ਜੀ ਅੱਗੇ ਦੇਖੀਏ ਤੁਹਾਡੇ ਇੱਧਰ ਤੁਸੀਂ ਫਿਰ ਲਾਏ ਹੋਏ ਨੇ ਗੰਢੇ।
ਗੰਢੇ ਆ ਜੀ, ਲਸਣ ਆ, ਇੱਧਰ ਆਪਣੇ ਮੇਥੇ ਤੇ ਆਹ ਆਪਣਾ ਪੁਦੀਨਾ।
ਹਾਂਜੀ, ਪੁਦੀਨਾ ਕਰੀ ਬੈਠੇ ਹੋ ਨਾ।
ਹਾਂ, ਤਿਆਰੀ ਆ, ਹੁਣ ਲਾਵਾਂਗੇ।
ਹਾਂ, ਇਹ ਕੁਝ ਚੀਜ਼ਾਂ ਬਾਰ-ਬਾਰ ਲਾਉਣੀ ਪੈਂਦੀਆਂ ਨਾ, ਮੇਥੇ ਬਾਰ-ਬਾਰ ਹੋ ਗਏ ਜਿਵੇਂ।
ਤੇ ਹਾਂਜੀ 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 ਹਾਂ। ਇੱਕ ਹੋਰ ਗੱਲ ਵੀ ਹੈ ਬਾਈ, ਜਿਹੜੇ ਲਸਣ ਹੈ, ਗੰਢੇ ਆ, ਤੁਸੀਂ ਆਪਾਂ ਜਦੋਂ ਸੀਜ਼ਨ ਆਫ ਹੁੰਦਾ ਉਦੋਂ ਵੀ ਲਾ ਲਾ ਦਿੰਦੇ ਆ, ਲਾ ਸਕਦੇ ਆ।
ਹਾਂਜੀ, ਹੂੰ ਹੂੰ
ਜੋ ਆਪਾਂ ਲਾ ਤੇ ਉੱਪਰ ਸਨੋ ਵੀ ਪੈ ਗਈ, ਜਦੋਂ ਸਨੋ ਜਦੋਂ ਸੀਜ਼ਨ ਦੁਬਾਰੇ ਆਉਂਦਾ ਨਾ, ਮੈਲਟ ਹੁੰਦੀ ਹੈ, ਤਾਂ ਇਹਨਾਂ ਨੇ ਬਹੁਤ ਛੇਤੀ ਹੋ ਜਾਣੇ ਆ ਤੁਹਾਨੂੰ।
ਮੈਲਟ ਹਾਂ ਹਾਂਜੀ ਹਾਂਜੀ, ਇਹ ਸਾਡਾ ਤਜਰਬਾ ਕੀ ਪਹਿਲੀ ਵਾਰ ਕੀਤਾ ਜੀ।
ਹਾਂ, ਅੱਛਾ ਜੀ।
ਲਸਣ ਅਸੀਂ ਪਿਛਲੀ ਵਾਰੀ ਸਨੋ ਤੋਂ ਪਹਿਲਾਂ ਲਾਈ ਥੋੜ੍ਹੀ ਜੀ ਤੇ ਬਹੁਤ ਵਧੀਆ ਹੋਈ ਹੈ।
ਹਾਂਜੀ ਹਾਂਜੀ।
ਸੋ ਜਿਹੜੇ ਲੋਕ ਲਾਉਂਦੇ ਲਸਣ ਉਹਨਾਂ ਨੂੰ ਤਾਂ ਪਤਾ ਹੀ ਹੈ ਖੈਰ।
ਹੂੰ
ਸੋ Canada 'ਚ ਜਿਹੜੀ ਲਸਣ ਆ ਉਹ ਸਨੋ ਤੋਂ ਪਹਿਲਾਂ ਲੱਗਦੀ ਹੈ ਤੇ ਫਿਰ ਉਦੋਂ ਬਾਅਦ 'ਚ ਅਗਲੇ ਸਾਲ ਪੂਰੀ ਹੁੰਦੀ ਹੈ ਨਾ ਜੀ।
ਉਹ ਆਪਾਂ ਸਨੋ ਤੋਂ ਪਹਿਲਾਂ ਹੀ ਲਾਈ ਸੀ। ਹਾਂ, ਉਹ ਨਾਲ ਦੀ ਨਾਲ ਸਟਾਰਟ ਹੋ ਜਾਂਦਾ ਕੰਮ।
ਹਾਂਜੀ, ਸੋ ਨੇ ਬਹੁਤ ਵਧੀਆ ਤੁਹਾਡੀ। ਹਾਂਜੀ ਹਾਂਜੀ,
ਤੇ ਬਸ ਇੱਧਰ ਆ ਮਿੱਟੀ ਪਈ ਹੈ ਜਿਹੜੀ ਆਪਾਂ ਪਾਉਣੇ ਹੁੰਦੇ ਆ।
ਠੀਕ ਹੈ, ਇਹ ਨਾਲ ਨਾਲ ਗੱਟੇ ਰੱਖੇ ਹੋਏ ਨੇ।
ਆਹ ਤੁਹਾਨੂੰ ਖੋਲ ਕੇ ਦਿਖਾ ਦਈਏ। ਹਾਂਜੀ, ਆਹ ਮਿੱਟੀ ਹੈ ਬਸ, ਕਿਉਂਕਿ ਹੁਣ ਆਪਾਂ ਨੂੰ ਥੋੜ੍ਹੀ ਥੋੜ੍ਹੀ ਲੋੜ ਆ ਨਾ।
ਸੋ ਇਹ ਤੁਸੀਂ ਟਾਪ ਸੋਇਲ ਦੀ ਗੱਲ ਕਰਦੇ ਹੋ ਨਾ?
ਹਾਂ, ਇਹ ਫੋਰ ਵੇ ਟੌਪ ਸੋਇਲ ਆ ਜਿਹੜੀ ਹਾਂਜੀ ਲੈ ਕੇ।
ਹਾਂ, ਇਹ ਤਾਂ ਹੈਗਾ। ਖਾਸ ਕਰਕੇ ਵਿਨੀਪੈਗ ਦੇ ਨੇੜੇ ਮਿੱਟੀ ਵੈਸੇ ਬਹੁਤ ਜ਼ਿਆਦਾ ਇੱਥੇ ਨਾ ਜੀ ਚੀਕਣੀ ਹੈ, ਭਾਰੀ ਮਿੱਟੀ ਹੈ। ਸੋ ਤੁਹਾਨੂੰ ਸਬਜ਼ੀ ਬੂਟੀ ਲਾਉਣ ਲਈ ਥੋੜ੍ਹੀ ਜਿਹੀ ਟੌਪ ਸੋਇਲ ਪਾਉਣੀ ਪੈਂਦੀ ਹੈ। ਇਹਨਾਂ ਨੇ ਦੱਸਿਆ ਫੋਰ ਵੇ ਟੌਪ ਸੋਇਲ ਗੱਲ ਕਰ ਰਹੇ ਸੀ ਨਾ, ਉਹੀ ਜਿਹੀ ਲੈ ਕੇ ਆਓ ਜੀ, ਸਾਰਾ ਕੁਝ ਹੋਵੇ ਤਾਂ ਫਸਲ ਜਿਹੜੀ ਆ ਤੁਹਾਡੀਆਂ ਸਬਜ਼ੀਆਂ ਵਧੀਆ ਹੋਣੀਆਂ।
ਹੂੰ ਹਾਂਜੀ ਹਾਂਜੀ, ਓਕੇ।
ਸੋ ਇਹ ਹੈਗੀਆਂ ਜੀ ਤੁਹਾਡੀਆਂ ਹੁਣ ਇੱਧਰ ਗੋਭੀ।
ਆ ਗੋਭੀ ਇੱਧਰ ਬੰਦ, ਹਾਂਜੀ, ਫੁੱਲ ਗੋਭੀ ਅੱਗੇ ਫੁੱਲ।
ਹਾਂਜੀ, ਤੇ ਇੱਧਰ ਬਤਾਊਂ ਤਾਂ ਥੋੜ੍ਹੇ ਤੇ ਲੱਗੇ ਪਏ ਆ।
ਹਾਂਜੀ ਹਾਂਜੀ, ਆ ਦੇਖੋ ਇੱਧਰ ਬਤਾਊਂ ਆ ਗਏ।
ਸੋ ਹਾਂਜੀ, ਸੋ ਤੁਸੀਂ ਆਪਣੇ ਆਹ ਪਿੱਛੇ ਸਪੇਸ ਫਿਰ ਯੂਟਿਲਾਈਜ਼ ਕੀਤੀ ਹੈ ਪੂਰੀ।
ਹਾਂਜੀ ਹਾਂਜੀ, ਸਾਨੂੰ ਤਾਂ ਐਂ ਲੱਗਦਾ ਵੀ ਹਜੇ ਆਹ ਗੁਆਂਢੀ ਦੇ ਦੇਣ, ਆਪਾਂ ਉੱਧਰ ਵੀ ਲਾ ਦਈਏ।
ਮੈਨੂੰ ਲੱਗਦਾ ਤੁਸੀਂ ਹੌਲੀ ਹੌਲੀ ਕੰਧ ਟੱਪੋਗੇ ਇਸ ਹਿਸਾਬ ਨਾਲ।
ਨਹੀਂ ਕਰਾਂਗੇ ਮਹਾਰਾਜ ਦੀ ਕਿਰਪਾ ਨਾਲ, ਹੈ ਨਾ।
ਸੋ ਇੱਧਰ ਤੁਸੀਂ ਥੋੜ੍ਹਾ ਜਿਹਾ ਛੋਲੂ ਛੋਲੂਆ ਵੀ ਲਾਇਆ।
ਹਾਂਜੀ ਹਾਂ, ਚਲੋ ਆ ਗਏ।
ਹਾਂਜੀ ਹਾਂਜੀ। ਸੋ ਜਿਹੜੇ ਪੰਜਾਬ 'ਚ ਦਰਸ਼ਕ ਬੈਠੇ ਨੇ, Canada ਦੇ ਵਿੱਚ ਕਾਫੀ ਜਿਹੜੀ ਸਬਜ਼ੀ ਹੋ ਜਾਂਦੀ ਹੈ, ਸੀਜ਼ਨ ਇੱਕੋ ਹੀ ਹੈ। ਇੱਥੇ ਕੱਦੂ ਵੀ ਇਸੇ ਸੀਜ਼ਨ 'ਚ ਹੋਣੇ ਆ ਤੇ ਗਾਜਰਾਂ ਵੀ ਇਸੇ ਸੀਜ਼ਨ 'ਚ ਹੋਣੀਆਂ। ਉੱਥੇ ਤਾਂ ਆਪਣੇ ਦੋ ਸੀਜ਼ਨ ਹੁੰਦੇ ਨੇ ਜੀ, ਠੰਡ ਵਾਲੀਆਂ ਸਬਜ਼ੀਆਂ ਅੱਡਾ ਤੇ ਗਰਮੀਆਂ ਵਾਲੀਆਂ ਅੱਡਿਆਂ।
ਹਾਂਜੀ ਹਾਂਜੀ ਹਾਂਜੀ।
ਸੋ ਸਾਰਾ ਕੁਝ ਇੱਕੋ ਟਾਈਮ ਤੇ ਹੀ ਹੈ।
ਹੂੰ ਇਹ
ਆ ਦੇਖੋ ਵਿੱਚੇ ਗੋਭੀ ਹੋ ਗਈ, ਆ ਪਿੱਛੇ ਆਲੂ ਲਾਈ ਬੈਠੇ ਹੋ ਜੀ।
ਹਾਂਜੀ, ਪਿੱਛੇ ਆਲੂ ਤੇ ਇਹ ਬਰੋਕਲੀ, ਇਹ ਬੰਦ ਗੋਭੀ ਆ ਗਈ ਜੀ।
ਹਾਂਜੀ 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 ਹਾਂਜੀ
ਇੱਧਰ ਫੇਰ ਫੁੱਲ ਗੋਭੀ, ਇਹ ਸਟ੍ਰਾਬੇਰੀ, ਆਪਾਂ ਸਟ੍ਰਾਬੇਰੀ ਦਿਖਾਉਂਦੇ।
ਹਾਂਜੀ। ਅੱਛਾ, ਸਟ੍ਰਾਬੇਰੀਆਂ ਫਰੂਟ ਵੀ ਲੱਗ ਜਾਂਦਾ, ਸਟ੍ਰਾਬੇਰੀਆਂ ਵੀ ਲੱਗ ਜਾਂਦੀਆਂ ਇੱਥੇ।
ਹਾਂਜੀ ਹਾਂ ਹਾਂਜੀ
ਅੱਛਾ, ਆਹ ਤੁਸੀਂ ਵਿੱਚ ਮੈਂ ਦੇਖਿਆ ਉੱਥੇ ਵੀ ਰੱਖੇ ਹੋਏ ਨੇ ਨਾ ਆਹ ਗੇਂਦੇ ਦੇ ਫੁੱਲ, ਇਹ ਇਹਦਾ ਕੋਈ ਪਰਪਸ ਹੈ?
ਹਾਂਜੀ ਹਾਂਜੀ ਹਾਂਜੀ, ਫੁੱਲ ਆਪਾਂ ਨੂੰ ਨਾ ਜੋ ਸਬਜ਼ੀ ਆ ਤਾਂ ਲਾਉਣੇ ਚਾਹੀਦਾ, ਕਿਉਂਕਿ ਮੱਖੀਆਂ ਆਉਂਦੀਆਂ ਤਾਂ ਮੱਖੀਆਂ ਉਹ ਪਰਾਗਣ ਹੁੰਦਾ।
ਹਾਂ ਹਾਂ, ਪੋਲੀਨੇਸ਼ਨ ਦੇ ਹਿਸਾਬ ਨਾਲ।
ਹਾਂ, ਪੋਲੀਨੇਸ਼ਨ ਬਹੁਤ ਹੈਲਪ ਕਰਦੀ ਹੈ ਤੇ ਮੱਖੀਆਂ ਨੂੰ ਅਟਰੈਕਟ ਕਰਨ ਲਈ, ਤਾਂ ਕਰਕੇ।
ਹਾਂਜੀ ਹਾਂਜੀ। ਖਾਸ ਕਰਕੇ ਨਾ ਮੈਂ ਵੀ ਕਿਤੇ ਪੜ੍ਹ ਰਿਹਾ ਸੀ, ਕਈ ਮੈਨੂੰ ਸਵਾਲ ਆਉਂਦੇ ਰਹੇ ਆ ਕਿ ਕੱਦੂ ਉਹਨਾਂ ਨੇ ਲਾਏ ਨੇ ਜਾਂ ਅੱਲਾਂ ਲਾਈਆਂ ਨੇ ਹਨਾ, ਤਾਂ ਵੱਲਾਂ ਹੋ ਗਈਆਂ, ਫੁੱਲ ਵੀ ਪੈ ਗਿਆ, ਪਰ ਜਿਹੜਾ ਫਰੂਟ ਨਹੀਂ ਬਣਦਾ, ਪਹਿਲੇ ਫੁੱਲ ਝੜ ਜਾਂਦਾ ਹੈ।
ਹਾਂਜੀ ਹਾਂਜੀ ਹਾਂ
ਤਾਂ ਉਹਦੇ 'ਚ ਇੱਕ ਰੀਜ਼ਨ ਇਹ ਵੀ ਹੁੰਦਾ ਕਿ ਜਿਹੜੀ ਉਹ ਪੋਲੀਨੇਸ਼ਨ ਆ, ਪਰਾਗਣ ਦੀ ਗੱਲ ਕੀਤੀ ਹੈ, ਕਈ ਵਾਰੀ ਉਹ ਨਹੀਂ ਹੁੰਦੀ।
ਹੂੰ ਹੂੰ
ਕੁਛ ਮੈਂ ਸਾਈਟਸ ਦੇਖ ਰਿਹਾ ਸੀ, ਉਹ ਤਾਂ ਕਹਿੰਦੇ ਵੀ ਤੁਸੀਂ ਆਪ ਵੀ ਭਾਵੇਂ ਮੈਨੂਅਲੀ ਕਰੋ, ਜਿਵੇਂ ਉਹ ਫੁੱਲ ਤੇ ਫੁੱਲ ਘਸਾਉਣ ਵਾਲੀ ਗੱਲ ਆ ਨਾ, ਪਰ ਆਹ ਜਿਹੜੀਆਂ ਮੱਖੀਆਂ ਕਰਕੇ ਵੀ ਪੋਲੀਨੇਸ਼ਨ ਦੇ ਵਿੱਚ ਵਾਧਾ ਹੋ ਸਕਦਾ, ਇਹ ਵੀ ਗੁੱਡ ਗੱਲ ਆ ਤੁਹਾਡੀ।
ਹੂੰ ਹਾਂਜੀ ਇਹ ਹਾਂਜੀ, ਇਹ ਵੀ ਬੈਸਟ ਹੈ। ਹਾਂਜੀ, ਇੱਕ ਛੋਟਾ ਜਿਹਾ ਪੁਆਇੰਟ ਆ ਪਰ ਇਹ ਇਫੈਕਟਿਵ ਬਹੁਤ ਆ।
ਹਾਂਜੀ।
ਤਰ੍ਹਾਂ ਦਿਖਾਈਏ।
ਅੱਛਾ ਤਰ੍ਹਾਂ, ਅੱਛਾ ਆਹ ਤਾਂ India ਵਾਲੀ ਤਰ੍ਹਾਂ ਲੱਗਦੀ ਹੈ। ਠੀਕ ਹੈ।
ਆਹ ਦੇਖੋ ਤਰ੍ਹਾਂ ਬਾਈ।
ਸੋ ਇਹ ਇਹ ਬੀਜ ਤਾਂ India ਤੋਂ ਹੀ ਲਿਆਂਦਾ ਹੋਣਾ ਜੀ?
ਆਹ ਹਾਂਜੀ, ਇਹ India.
ਠੀਕ ਹੈ। ਸੋ ਇਹ ਵੀ ਸੌਖੀਆਂ ਹੋ ਜਾਂਦੀਆਂ।
ਤੇ ਹਾਂ, ਬਹੁਤ ਸੌਖੀਆਂ, ਬਹੁਤ ਸਵਾਦਿਸ਼ਟ ਤੇ ਕਿਉਂਕਿ ਕੋਈ ਰੇਹ ਨਹੀਂ, ਸਪਰੇਅ ਨਹੀਂ ਹੈ ਨਾ ਬਾਈ, ਤੇ ਕੈਮੀਕਲ ਕੋਈ ਨਹੀਂ, ਤਾਂ ਇਹਨਾਂ ਦਾ ਟੇਸਟ ਹੀ ਵੱਖਰਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਹਾਂ ਉਹ ਤਾਂ ਹੈ।
ਹੂੰ
ਅੱਛਾ, ਮੈਨੂੰ ਐਂ ਦੱਸੋ, ਤੁਸੀਂ ਇੰਨਾ ਕੁਝ ਕਰੀ ਬੈਠੇ ਹੋ, ਪਾਣੀ ਧਾਣੀ ਦਾ ਪ੍ਰਬੰਧ ਕੀਤਾ ਹੈ ਨਾ, ਪਾਣੀ ਤੁਸੀਂ ਰੋਜ਼ ਲਾਉਣੇ ਹੋ, ਇੰਨਾ ਪਾਣੀ ਤੁਸੀਂ ਫਿਰ ਕਿਵੇਂ ਕਰਦੇ ਹੋ ਮੈਨੇਜ, ਉਹ ਦੱਸੋ ਸਿਸਟਮ ਤੁਹਾਡਾ।
ਇਹ ਇਹ ਤੁਹਾਨੂੰ ਵੀ ਪਤਾ ਵੀ ਇੱਥੇ ਬਿੱਲ ਪਾਣੀ ਦਾ ਨਾ ਇਕੱਲੀ ਇਕੱਲੀ ਬੂੰਦ ਦਾ ਆਉਂਦਾ, ਤਾਂ ਉਹਦੇ ਲਈ ਫਿਰ ਆਪਾਂ ਨੂੰ, ਕਿਉਂਕਿ ਇਹ 'ਚ ਪਾਣੀ ਤਾਂ ਫਿਰ ਉਹ ਦਾੜੀ ਨਾਲ ਮੁੱਛਾਂ ਵਧਣ ਵਾਲੀ ਗੱਲ ਹੋ ਜਾਂਦੀ ਹੈ ਫਿਰ ਜੇ ਬਿੱਲ ਬਾਹਲਾ ਹੋਵੇ ਤਾਂ ਉਹ ਚਾਅ ਵੀ ਹੈ ਨਾ ਲਹਿ ਜਾਂਦੇ ਆ।
ਹਾਂ ਹਾਂ ਹਾਂ
ਪਰ ਇਹਦਾ ਇੱਕ ਹੋਰ ਵਧੀਆ ਤਰੀਕਾ, ਤੁਸੀਂ ਮੀਂਹ ਵਾਲਾ ਪਾਣੀ ਸਾਂਭ ਸਕਦੇ ਹੋ।
ਹਾਂਜੀ ਹਾਂਜੀ, ਆਜੋ ਦਿਖਾਓ। ਇਹਨਾਂ ਨੇ ਇੱਕ ਸਿਸਟਮ ਕੀਤਾ ਜੀ ਜਿਹਦੇ 'ਚ ਮੀਂਹ ਵਾਲਾ ਪਾਣੀ ਸਾਂਭਦੇ ਆ। ਹਾਲਾਂਕਿ ਆਪਾਂ ਕਿਤੇ ਦੇਖਿਆ ਤੁਸੀਂ ਜ਼ਰੂਰ ਹੋਣਾ, ਪਰ ਉਹ ਇਹ ਉਦਮ ਕਈ ਵਾਰੀ ਨਹੀਂ ਕਰਦੇ ਲੋਕ।
ਹਾਂਜੀ,
ਸੋ ਆਹ ਤੁਹਾਡਾ ਪਰਨਾਲਾ ਹੈ ਤੇ
ਆਹ ਦੇਖ। ਹਾਂਜੀ, ਇਹ ਇੱਕੋ ਹੀ ਪ੍ਰਣਾਲਾ, ਜੇ ਆਪਾਂ ਉਹ ਸਾਰੇ ਕਨੈਕਟ ਕਰਦੇ ਤਾਂ ਆਪਾਂ ਕਾਫੀ ਵੱਡੀ ਕੁਆਂਟੀਟੀ 'ਚ ਪਾਣੀ ਇਕੱਠਾ ਕਰ ਸਕਦੇ ਹਾਂ।
ਹਾਂਜੀ, ਸੋ ਸਾਰੇ ਛੱਤ ਦਾ ਇੱਥੇ ਪਾਣੀ ਆਉਂਦਾ ਹੈ।
ਹਾਂਜੀ ਹਾਂਜੀ, ਇਹ ਛੱਤ ਵੱਡੀ ਹੈ, ਇੱਕ ਪ੍ਰਣਾਲੀ ਦਾ ਆਉਂਦਾ, ਬਾਕੀ ਚਲੋ ਬਾਹਰ ਹੋ ਜਾਂਦਾ ਬਾਈ।
ਠੀਕ ਹੈ। ਹਾਂਜੀ, ਤੇ
ਜੇ ਕਨੈਕਟ ਕਰ ਦਈਏ ਫਿਰ ਤਾਂ ਪਾਣੀ ਪਾਣੀ ਹੈ, ਜਿੰਨਾ ਮਰਜ਼ੀ ਪਾਣੀ ਹੈ ਨਾ।
ਮੀਂਹ ਤਾਂ ਦੇਖੋ ਪੈਣੀ ਹੈ।
ਹਾਂਜੀ ਹਾਂਜੀ
ਤੇ ਆਹ ਫਿਰ ਤੁਸੀਂ ਨਾਲ ਜੋੜ ਆ ਜੋੜੀ ਬੈਠੇ ਹੋ, ਆਹ ਤੁਸੀਂ ਪੂਰੀ ਇੰਜੀਨੀਅਰਿੰਗ ਕੀਤੀ ਇੱਥੇ ਹੈ।
ਹਾਂਜੀ ਹਾਂਜੀ ਹਾਂਜੀ, ਇਹ ਇਹਦੀ ਕਰੀ ਹੋਈ ਹੈ ਸਹਿਜ ਦੀ।
ਅੱਛਾ, ਸਹਿਜ ਦਾ ਕੰਮ ਹੈ। ਸਹਿਜ ਕੀ ਹੈ ਦੱਸੋ, ਤੁਸੀਂ ਦੱਸੋ ਕੀ ਹੈ?
ਹਾਂਜੀ
ਜੀ, ਇਹ rain water rain barrel connector kit ਆ ਜਾਂਦੀ ਹੈ ਜੀ। ਇਹ ਤੁਹਾਨੂੰ Amazon ਤੋਂ ਮਿਲ ਜੂਗੀ ਜਾਂ ਫਿਰ ਕੋਈ ਵੀ ਲੋਕਲ ਜਿਹੜੇ ਸਟੋਰ ਹੁੰਦੇ, ਐਗਰੀਕਲਚਰਲ ਸਟੋਰ ਹੁੰਦੇ ਆ, ਲਾਨ ਕੇਅਰ ਦੇ ਸਟੋਰ ਹੁੰਦੇ ਆ, ਉੱਥੇ ਮਿਲ ਸਕਦੇ ਆ।
ਹਾਂਜੀ, ਸਟੋਰ ਹੈ। ਹਾਂਜੀ,
ਤੇ ਇਹਦੇ ਨਾਲ ਇਹ ਕੀ ਹੁੰਦਾ ਕਿ ਸਾਰੇ ਰੇਨ ਬੈਰਲ ਕਨੈਕਟ ਹੋ ਜਾਂਦੇ ਆ ਤੇ ਸਿਰਫ ਜਦੋਂ ਵੀ ਇੱਕ ਭਰ ਜਾਂਦਾ ਤੇ ਬਾਕੀ ਵੀ ਨਾਲ ਦੀ ਨਾਲ ਭਰੀ ਜਾਂਦੇ ਨੇ।
ਹੂੰ ਹੂੰ
ਤੇ ਬਾਕੀ ਇੱਕ ਇਹਦੇ ਨਾਲ ਆਹ ਉਹ ਆ ਜਾਂਦੀ ਆ, ਫਾਸਟ ਵੀ ਆ ਜਾਂਦੀ ਹੈਗੀ ਕਿ ਇਹਦੇ ਨਾਲ ਤੁਸੀਂ ਪਾਈਪ ਨਾਲ ਕਨੈਕਟ ਹੋ ਜਾਂਦੀ ਹੈ, ਤੁਸੀਂ ਪਾਈਪ ਨਾਲ ਵੀ ਦੇ ਸਕਦੇ ਹੋ ਪਾਣੀ।
ਜਿਹੜੀ ਹਾਂ ਠੀਕ ਹੈ। ਸੋ ਤੁਸੀਂ ਚਾਰ ਰੱਖੇ ਹੋਏ ਜੀ ਇੱਥੇ, ਇਹਨਾਂ ਨੂੰ ਭਰ ਲੈਂਦੇ ਹੋ ਜਿਵੇਂ ਜਿਵੇਂ ਮੀਂਹ ਆਉਂਦਾ ਨਾ, ਤੇ ਇਹਦੇ ਚ ਫਿਰ ਥੋੜੀ ਕਾਫੀ ਪਾਣੀ ਇਹਦੇ ਨਾਲ ਲਾ ਲੈਂਦੇ ਹੋ ਨਾ।
ਹਾਂਜੀ ਹਾਂਜੀ ਹਾਂਜੀ, ਹਾਂ ਕਾਫੀ ਬਹੁਤ, ਕਿਉਂਕਿ ਮੀਂਹ ਦਾ ਪਾਣੀ ਹੈ ਬਾਈ, ਇੱਕ ਇੱਕ ਘਿਓ ਵਰਗਾ।
ਹਾਂ ਹਾਂਜੀ ਹਾਂਜੀ। ਤੁਸੀਂ ਇਹ ਵੀ ਦੱਸ ਰਹੇ ਸੀ ਵੀ ਪਿਆ ਪਿਆ ਜਿਹੜਾ ਇਹ ਠੰਡਾ ਨਹੀਂ ਹੁੰਦਾ, ਕਿਉਂਕਿ ਟੂਟੀ ਦਾ ਪਾਣੀ ਜਮਾਂ ਠੰਡਾ ਹੁੰਦਾ ਹੈ, ਤੇ ਉਹਦੇ ਨਾਲ ਵੀ ਤੁਹਾਨੂੰ ਲੱਗਦਾ ਵੀ ਕੋਈ ਫਰਕ ਪੈਂਦਾ ਹੈ?
ਤੇ ਹਾਂ, ਹੁਣ ਜੇ ਆਪਾਂ ਡਾਇਰੈਕਟ ਟੂਟੀ ਦਾ ਪਾਣੀ ਆਪਾਂ ਪਾਉਣੇ ਆ ਨਾ, ਬਹੁਤ ਠੰਡਾ ਪਾਣੀ ਹੈ, ਆਪਾਂ ਇੱਥੇ ਠੰਡੇ ਉਮੇ ਨਹਾ ਨਹੀਂ ਸਕਦੇ, ਤੇ ਇਹਨਾਂ ਨੂੰ ਧੱਕਾ ਲੱਗਦਾ ਸਬਜ਼ੀਆਂ ਨੂੰ ਥੋੜ੍ਹਾ ਜਿਹਾ।
ਹਾਂਜੀ ਹਾਂਜੀ ਹਾਂਜੀ
ਤਾਂ ਜੇ ਤੁਸੀਂ ਪਾਉਣਾ ਵੀ ਹੈ, ਮੰਨ ਲਓ ਇਹ ਪ੍ਰਬੰਧ ਹੈ ਨਹੀਂ ਤੁਹਾਡੇ ਕੋਲੇ, ਤਾਂ ਤੁਸੀਂ ਕੋਈ ਖੁੱਲ੍ਹਾ ਜਿਹਾ ਬਰਤਨ ਨਾ, ਜਿਵੇਂ ਢੋਲ ਵੱਢ ਲਓ, ਤਾਂ ਉਹਦੇ ਵਿੱਚ ਪਾਣੀ ਜਿਵੇਂ ਸਵੇਰੇ ਪਾਣੀ ਲਾਉਣਾ ਤਾਂ ਰਾਤ ਨੂੰ ਪਾ ਦਿਓ, ਤੇ ਉਹਦਾ ਟੈਂਪਰੇਚਰ ਥੋੜ੍ਹਾ ਜਿਹਾ ਨਾ ਗਰਮ ਹੋ ਜਾਂਦਾ ਥੋੜ੍ਹਾ ਜਿਹਾ ਨਾ।
ਹੂੰ ਹਾਂਜੀ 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 ਹਾਂਜੀ। ਨਹੀਂ, ਆਹ ਤੁਹਾਡੇ ਸਭ ਤੋਂ ਵੱਡੀ ਗੱਲ ਆ, ਪਾਣੀ ਦਾ ਬਿੱਲ ਬਹੁਤ ਆਉਂਦਾ ਤੇ ਤੁਸੀਂ ਪਾਣੀ ਦੀ ਬਚਤ ਕਰ ਰਹੇ ਹੋ।
ਹੂੰ
ਇਹ ਤਾਂ ਮੈਨੂੰ ਲੱਗਦਾ ਹਰ ਘਰ 'ਚ ਵੈਸੇ ਵੀ ਹੋਣਾ ਚਾਹੀਦਾ ਹੈ ਨਾ।
ਹਾਂਜੀ, ਇਕੱਠੇ ਹੀ ਭਰ ਜਾਂਦੇ ਆ, ਇਕੱਠੇ ਹੀ ਡਾਊਨ ਹੋ ਜਾਂਦੇ, ਇੱਕ ਤੇ ਹੋ ਜਾਂਦਾ ਕੰਮ।
ਹਾਂਜੀ ਹਾਂਜੀ ਹਾਂਜੀ। ਸੋ ਇਹ ਦੇਖੋ ਜੀ, ਅਸੀਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਅੱਜ ਕੀਤੀਆਂ ਨੇ ਸਬਜ਼ੀਆਂ ਦੀਆਂ। ਇਹਨਾਂ ਇਸ ਪਰਿਵਾਰ ਦਾ ਉੱਦਮ ਹੈ, ਖਾਸ ਕਰਕੇ ਅਗਲੀ ਜਨਰੇਸ਼ਨ ਵੀ ਨਾਲ ਹੈ, ਇਹ ਵੀ ਇੱਕ ਬੜੀ ਇਨਕਰੇਜਿੰਗ ਗੱਲ ਹੈ। ਤੇ ਸਾਨੂੰ ਉਮੀਦ ਹੈ ਕਿ ਤੁਸੀਂ ਕੁਝ ਗੱਲਾਂ ਸਾਡੀਆਂ ਤੁਹਾਨੂੰ ਪਸੰਦ ਆਈਆਂ ਨੇ, ਕੁਝ ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੋਣਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ Canada ਦੇ ਵਿੱਚ ਖਾਸ ਕਰਕੇ ਸਬਜ਼ੀਆਂ ਜਿਹੜੇ ਲੋਕ ਲਾਉਂਦੇ ਨੇ, ਜਿਹੜੇ ਵੀ ਖਾਸ ਤੌਰ ਤੇ ਕੋਈ ਉੱਦਮ ਕਰਦੇ ਆ, ਉਹਦੇ ਬਾਰੇ ਸਾਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਹੈ।
ਹਾਂਜੀ,
ਅੱਜ ਦੀ ਜਿਹੜੀ ਮੁਲਾਕਾਤ ਦੇ ਲਈ ਵਿਸ਼ਵ ਜੀ ਤੁਹਾਡਾ ਤੇ ਸਹਿਜ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਅਗਲੀ ਵੀਡੀਓ 'ਚ ਕਿਸੇ ਹੋਰ ਟੌਪਿਕ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ, ਸਾਰੇ Dhart Suhaavi ਆਪਣੇ ਚੈਨਲ ਤੇ ਜਿੰਨੇ ਜੁੜੇ ਆ ਸਭ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਹਾਂਜੀ।